ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਸੁੱਚਾ ਸਿੰਘ, ਬੀਬੀ ਕਰਤਾਰ ਕੌਰ Gurmat Sikhiya Kendar Mithapur Jalandhar ਵਿਖੇ ਜੋ ਸਾਡੀ ਹਰ ਮੰਗਲਵਾਰ ਖੂਨ ਸ਼ਹੀਦਾਂ ਦਾ ਕਿਤਾਬ ਤੋਂ ਇਤਿਹਾਸ ਚੱਲ ਰਿਹਾ ਸੀ, ਜਿਸ ਇਤਿਹਾਸ ਨੂੰ ਅਸੀਂ ਫਿਰ ਦੁਬਾਰਾ ਇੱਕ ਵਾਰ ਰਿਪੀਟ ਕਰ ਰਹੇ ਹਾਂ। ਇਸ ਇਤਿਹਾਸ ਦੀ ਕਲਾਸ ਦੇ ਵਿੱਚ ਆਪਾਂ ਪਹਿਲਾਂ ਸਭ ਤੋਂ ਪੜ੍ਹਿਆ ਸੀ ਭਾਈ ਮਤੀ ਦਾਸ ਜੀ ਦਾ ਜੀਵਨ। ਕਿਹਨਾਂ ਦਾ ਜੀਵਨ ਪੜ੍ਹਿਆ ਸੀ?
ਭਾਈ ਮਤੀ ਦਾਸ ਜੀ ਦਾ।
ਤੇ ਹੁਣ ਆਪਾਂ ਕੀ ਪੜ੍ਹ ਰਹੇ ਹਾਂ? ਕਿਹਨਾਂ ਦਾ ਜੀਵਨ ਸ਼ੁਰੂ ਕੀਤਾ ਹੋਇਆ ਹੈ?
ਭਾਈ ਦਿਆਲਾ ਜੀ।
ਹਾਂ, ਭਾਈ ਦਿਆਲਾ ਜੀ ਦਾ ਜੀਵਨ ਆਪਾਂ ਹੁਣ ਪੜ੍ਹ ਰਹੇ ਹਾਂ। ਪਿਛਲੀ ਇੱਕ ਕਲਾਸ ਦੇ ਵਿੱਚ ਆਪਾਂ ਮਤਲਬ ਕਿ ਪੜ੍ਹ ਕੇ ਆਏ ਸੀ ਤੇ ਅੱਜ ਆਪਾਂ ਇਸ ਇਤਿਹਾਸ ਨੂੰ ਅੱਗੇ ਪੜ੍ਹਨਾ ਹੈ। ਸਾਰੇ ਵਿਦਿਆਰਥੀ ਜਿੰਨੇ ਵੀ ਕਲਾਸ ਦੇ ਵਿੱਚ ਹਾਜ਼ਰ ਨੇ, ਇੱਕ ਵਾਰ ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਧਿਆਨ ਦੇ ਕੇ ਫਤਿਹ ਦੇ ਨਾਲ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਿਛਲੀ ਵਾਰ ਪੜ੍ਹ ਰਹੇ ਸਾਂ ਕਿ ਭਾਈ ਮਤੀ ਦਾਸ ਜੀ ਨੂੰ ਆਰੇ ਦੇ ਨਾਲ ਦੋ ਫਾੜ ਕਰ ਦਿੱਤਾ ਗਿਆ ਉਹਨਾਂ ਦੇ ਸਰੀਰ ਨੂੰ। ਮਤਲਬ ਕਿ ਉਹ ਕਿਸੇ ਤਰ੍ਹਾਂ ਵੀ ਜਿਹੜੇ ਜਲਾਦ ਸੀ ਉਹਨਾਂ ਨੂੰ ਡੋਲਾ ਨਹੀਂ ਸਕੇ ਤੇ ਨੌਵੇਂ ਸਤਿਗੁਰਾਂ ਦੇ ਪਿੰਜਰੇ ਤੋਂ ਥੋੜੀ ਦੂਰ ਹੀ ਅੱਖਾਂ ਦੇ ਸਾਹਮਣੇ ਭਾਈ ਮਤੀ ਦਾਸ ਜੀ ਨੂੰ ਆਰੇ ਦੇ ਨਾਲ ਦੋ ਫਾੜ ਕੀਤਾ ਗਿਆ ਸੀ। ਠੀਕ ਹੈ ਜੀ, ਆਪਾਂ ਪਿਛਲੀ ਕਲਾਸ ਦੇ ਵਿੱਚ ਇਹ ਪੜ੍ਹ ਕੇ ਆਏ ਸੀ। ਅੱਜ ਆਪਾਂ ਪੜ੍ਹਨਾ ਭਾਈ ਦਿਆਲਾ ਜੀ ਵੀ ਹੱਥ ਕੜੀਆਂ, ਬੇੜੀਆਂ ਤੇ ਸੰਗਲਾਂ ਨਾਲ ਜਕੜੇ ਹੋਏ ਭਾਈ ਮਤੀ ਦਾਸ ਜੀ ਨੂੰ ਸ਼ਹੀਦ ਹੁੰਦਾ ਵੇਖ ਚੁੱਕੇ ਸਨ। ਭਾਈ ਦਿਆਲਾ ਜੀ ਦੇ ਸਾਹਮਣੇ ਕਿਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ?
ਭਾਈ ਮਤੀ ਦਾਸ ਜੀ ਨੂੰ।
ਹਾਂ, ਉਹਨਾਂ ਨੇ ਆਪਣੀਆਂ ਅੱਖਾਂ ਦੇ ਨਾਲ ਭਾਈ ਮਤੀ ਦਾਸ ਜੀ ਨੂੰ ਸ਼ਹੀਦ ਹੁੰਦਿਆਂ ਵੇਖ ਲਿਆ ਸੀਗਾ। ਠੀਕ ਹੈ, ਉਹਨਾਂ ਭਾਈ ਮਤੀ ਦਾਸ ਜੀ ਨੂੰ ਅਡੋਲ ਰਹਿ ਕੇ ਧਰਮ ਤੋਂ ਜਾਨ ਵਾਰਦਿਆਂ ਹੋਇਆਂ ਵੇਖਿਆ ਸੀ। ਅਡੋਲ ਰਹਿਣ ਦਾ ਮਤਲਬ ਕੀ ਹੁੰਦਾ ਹੈ? ਅਡੋਲ ਰਹਿਣ ਦਾ, ਹਾਂਜੀ।
ਬਿਨਾਂ ਡੋਲੇ।
ਹਾਂ, ਬਿਨਾਂ ਡੋਲੇ, ਜਿਹੜੇ ਅਡੋਲ ਰਹੇ, ਡੋਲੇ ਨਹੀਂ ਬਿਲਕੁਲ ਵੀ। ਇਸ ਤੋਂ ਬਾਅਦ ਭਾਈ ਦਿਆਲਾ ਜੀ ਬਾਰੇ ਕਾਜ਼ੀਆਂ ਫਤਵਾ ਦਿੱਤਾ ਕਿ ਜੇ ਇਹ ਇਸਲਾਮ ਕਬੂਲੇ ਤਾਂ ਜਾਨ ਬਖਸ਼ ਦਿੱਤੀ ਜਾਵੇ, ਨਹੀਂ ਤਾਂ ਦੇਗ ਵਿੱਚ ਉਬਾਲ ਕੇ ਖਤਮ ਕਰ ਦਿੱਤਾ ਜਾਵੇ। ਠੀਕ ਹੈ, ਕਿੰਨਾਂ ਵਾਸਤੇ ਸਜ਼ਾ ਸੁਣਾਈ ਕਾਜ਼ੀਆਂ ਨੇ?
ਭਾਈ ਦਿਆਲਾ ਜੀ।
ਭਾਈ ਦਿਆਲਾ ਜੀ ਵਾਸਤੇ। ਵੇਖੋ, ਉਹਨਾਂ ਦੇ ਕੋਲ ਨਵੀਆਂ-ਨਵੀਆਂ ਸਜ਼ਾ ਸੀ। ਮਤਲਬ ਜਦੋਂ ਵੀ ਕਿਸੇ ਨੂੰ ਸਜ਼ਾ ਦੇਣ ਲੱਗਦੇ ਸੀ, ਕੋਈ ਨਵੀਂ ਸਜ਼ਾ ਕੱਢ ਕੇ ਲਿਆਉਂਦੇ ਸੀ ਕਿ ਨਵੇਂ ਤਰੀਕੇ ਦੀ ਸਜ਼ਾ ਦਿੱਤੀ ਜਾਵੇ ਤੇ ਸ਼ਾਇਦ ਇਹ ਡੋਲ ਜਾਣਗੇ, ਮਤਲਬ ਇਹ ਕਹਿ ਦੇਣਗੇ ਅਸੀਂ ਮੁਸਲਮਾਨ ਬਣਨ ਵਾਸਤੇ ਤਿਆਰ ਹਾਂ। ਹੁਣ ਉਹਨਾਂ ਨੇ ਭਾਈ ਮਤੀ ਦਾਸ ਜੀ ਨੂੰ ਜਿੱਥੇ ਆਰੇ ਨਾਲ ਚੀਰਿਆ ਸੀ, ਉੱਥੇ ਉਹਨਾਂ ਨੇ ਭਾਈ ਦਿਆਲਾ ਜੀ ਵਾਸਤੇ ਇੱਕ ਨਵੀਂ ਸਜ਼ਾ ਲੱਭ ਕੇ ਲਿਆਂਦੀ ਕਿ ਇਹਨਾਂ ਨੂੰ ਦੇਗ ਵਿੱਚ ਉਬਾਲ ਕੇ ਖਤਮ ਕਰ ਦਿੱਤਾ ਜਾਵੇ। ਠੀਕ ਹੈ, ਮੈਂ ਦੇਗ ਵਿੱਚ ਉਬਾਲ ਕੇ ਕਿਵੇਂ ਖਤਮ ਕੀਤਾ ਗਿਆ ਜਾਂ ਦੇਗ ਵਿੱਚ ਕਿਵੇਂ ਉਬਾਲਿਆ ਜਾਂਦਾ ਹੈ, ਇਹ ਜ਼ਿਆਦਾ ਨਹੀਂ ਸਮਝਾਉਣਾ, ਇਹ ਮੈਂ ਤੁਹਾਡੇ ਕੋਲੋਂ ਹੀ ਲਾਸਟ ਵਿੱਚ ਪੁੱਛਣਾ ਹੈ ਵੀ ਦੇਗ ਵਿੱਚ ਕਿਵੇਂ ਉਬਾਲਿਆ ਗਿਆ ਜਾਂ ਦੇਗ ਵਿੱਚ ਉਬਾਲਣ ਦਾ ਮਤਲਬ ਕੀ ਹੈ। ਭਾਈ ਜੀ ਨੂੰ ਇਸਲਾਮ ਧਰਮ ਦੇ ਗੁਣਾਂ, ਐਸ਼ ਆਰਾਮ ਦੇ ਜੀਵਨ ਤੇ ਬਹਿਸ਼ਤ ਵਿੱਚ ਹੂਰਾਂ ਮਿਲਣ ਬਾਰੇ ਅਨੇਕਾਂ ਸਬਜ਼ ਬਾਗ ਵਿਖਾਉਣ ਦਾ ਉਪਰਾਲਾ ਕਾਜ਼ੀਆਂ ਨੇ ਕੀਤਾ, ਪਰ ਭਾਈ ਜੀ ਨੂੰ ਸਿੱਖੀ ਸਿਦਕ ਤੋਂ ਡੁਲਾਉਣ ਵਿੱਚ ਸਫਲ ਨਾ ਹੋ ਸਕੇ। ਇਹਦਾ ਮਤਲਬ ਇਹ ਆ ਕਿ ਭਾਈ ਦਿਆਲਾ ਜੀ ਨੂੰ ਇਸਲਾਮ ਧਰਮ ਦੇ ਗੁਣਾਂ ਬਾਰੇ ਦੱਸਿਆ, ਐਸ਼ ਆਰਾਮ ਦਾ ਜੀਵਨ ਜਿਉਣ ਬਾਰੇ ਦੱਸਿਆ ਵੀ ਤੁਹਾਨੂੰ ਜੇ ਤੁਸੀਂ ਮੁਸਲਮਾਨ ਧਰਮ ਨੂੰ ਕਬੂਲ ਕਰ ਲਓ, ਇਸਲਾਮ ਵਿੱਚ ਆ ਜਾਓ, ਤੁਹਾਨੂੰ ਐਸ਼ੋ ਆਰਾਮ ਦਾ ਜੀਵਨ ਦਿੱਤਾ ਜਾਏਗਾ। ਠੀਕ ਹੈ, ਤੁਹਾਨੂੰ ਸੋਹਣਾ ਜੀਵਨ ਦਿੱਤਾ ਜਾਏਗਾ ਤੇ ਤੁਹਾਨੂੰ ਬਹਿਸ਼ਤ ਦੇ ਵਿੱਚ ਹੂਰਾਂ ਮਿਲਣਗੀਆਂ ਤੇ ਤੁਹਾਨੂੰ ਧਨ ਦੌਲਤਾਂ ਮਿਲਣਗੀਆਂ, ਮਤਲਬ ਕਿ ਇਹ ਦੁਨਿਆਵੀ ਲਾਲਚ ਦਿੱਤੇ ਗਏ। ਪਰ ਇਹ ਸਾਰੇ ਲਾਲਚ ਵਿਖਾਉਣ ਦਾ ਉਪਰਾਲਾ ਕਾਜ਼ੀਆਂ ਨੇ ਕੀਤਾ। ਕਾਜ਼ੀਆਂ ਨੇ ਸਾਰਾ ਕੁਝ ਕਿਹਾ, ਤੁਹਾਨੂੰ ਆਹ ਕੁਝ ਮਿਲੇਗਾ, ਆਹ ਮਿਲੂਗਾ, ਤੁਸੀਂ ਸਿੱਖ ਧਰਮ ਨੂੰ ਛੱਡ ਦਿਓ। ਪਰ ਭਾਈ ਜੀ ਨੂੰ ਸਿੱਖੀ ਸਿਦਕ ਤੋਂ ਡੁਲਾਉਣ ਵਿੱਚ ਸਫਲ ਨਾ ਹੋ ਸਕੇ। ਭਾਈ ਦਿਆਲਾ ਜੀ ਫਿਰ ਵੀ ਸਿੱਖੀ ਸਿਦਕ ਦੇ ਵਿੱਚ ਹੀ ਰਹੇ, ਉਹ ਡੋਲੇ ਨਹੀਂ। ਉਹਨਾਂ ਦੀਆਂ ਸਾਰੀਆਂ ਕੋਸ਼ਿਸ਼ਾਂ ਨਾਕਾਮ ਰਹੀਆਂ, ਮਤਲਬ ਕੋਈ ਵੀ ਕੋਸ਼ਿਸ਼ ਡੁਲਾ ਨਹੀਂ ਸਕੀ। ਸਮਝ ਆ ਗਈ ਇਸ ਗੱਲ ਦੀ?
Yes, sir.
ਕਾਜ਼ੀ ਨੇ ਭਾਈ ਜੀ ਨੂੰ ਕਿਹਾ, ਵੇਖਿਆ ਈ ਕਿੰਨੀ ਬੇਰਹਿਮੀ ਨਾਲ ਤੇਰੇ ਸਾਥੀ ਭਾਈ ਮਤੀ ਦਾਸ ਨੂੰ ਇਸਲਾਮ ਨਾ ਕਬੂਲਣ ਤੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਕਾਜ਼ੀ ਨੇ ਸਭ ਤੋਂ ਪਹਿਲਾਂ ਕੀ ਕਿਹਾ? ਕਹਿੰਦੇ ਦੇਖਿਆ ਭਾਈ ਮਤੀ ਦਾਸ ਜੀ ਤੁਹਾਡੇ ਸਾਥੀ ਸੀ, ਤੁਸੀਂ ਇਕੱਠੇ ਆਏ ਸੀ, ਪਰ ਵੇਖ ਕਿ ਜੇ ਉਹਨੇ ਮੁਸਲਮਾਨ ਧਰਮ ਨੂੰ, ਇਸਲਾਮ ਧਰਮ ਨੂੰ ਨਹੀਂ ਮੰਨਿਆ ਤਾਂ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਬੇਰਹਿਮੀ ਦੇ ਨਾਲ, ਕੋਈ ਤਰਸ ਨਹੀਂ ਕੀਤਾ ਗਿਆ। ਠੀਕ ਹੈ, ਕੋਈ ਰਹਿਮ ਨਹੀਂ ਕੀਤਾ ਗਿਆ ਤੇ ਉਹਨੂੰ ਸ਼ਹੀਦ ਕਰ ਦਿੱਤਾ ਗਿਆ, ਉਹਨੂੰ ਆਰੇ ਦੇ ਨਾਲ ਚੀਰ ਦਿੱਤਾ ਗਿਆ, ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤੇਰੀ ਵੀ ਉਸ ਤੋਂ ਵੱਧ ਮੰਦੀ ਦਸ਼ਾ ਕੀਤੀ ਜਾਵੇਗੀ। ਠੀਕ ਹੈ, ਕਿ ਜਿੰਨੀ ਉਹਨਾਂ ਦੀ ਭੈੜੀ ਹਾਲਤ ਕੀਤੀ ਗਈ ਸੀ ਨਾ, ਉਸ ਤੋਂ ਵੀ ਕਿਤੇ ਜ਼ਿਆਦਾ ਭੈੜੀ ਹਾਲਤ ਤੁਹਾਡੀ ਕੀਤੀ ਜਾਏਗੀ। ਠੀਕ ਹੈ, ਇਹ ਡਰਾਵਾ, ਇਹ ਗੱਲਾਂ ਜਿਹੜੇ ਕਾਜੀ ਸੀ ਉਹ ਭਾਈ ਦਿਆਲਾ ਜੀ ਨੂੰ ਕਹਿ ਰਹੇ ਨੇ। ਕੌਣ ਕਹਿ ਰਿਹਾ ਸੀ ਇਹ ਗੱਲ?
ਕਾਜ਼ੀ।
ਕਿਸ ਨੂੰ ਕਹਿ ਰਹੇ ਸੀ? ਭਾਈ
ਦਿਆਲਾ ਜੀ ਨੂੰ।
ਭਾਈ ਦਿਆਲਾ ਜੀ ਨੇ ਉੱਤਰ ਦਿੱਤਾ, ਭਾਈ ਮਤੀ ਦਾਸ ਜੀ ਨੂੰ ਮਰਿਆ ਨਾ ਸਮਝੋ, ਸਗੋਂ ਉਹ ਤਾਂ ਮੌਤ ਨੂੰ ਮਖੌਲ ਕਰਕੇ ਸੋਹਣੇ ਪੂਰਨੇ ਪਾ ਕੇ ਹਮੇਸ਼ਾ ਲਈ ਜੀ ਪਿਆ। ਕਹਿੰਦੇ ਜਿਹੜਾ ਬੰਦਾ ਅਸਲ ਵਿੱਚ ਉਹ ਬੰਦਾ ਮਰਦਾ ਹੈ ਜਿਹੜਾ ਬੰਦਾ ਲਾਲਚ ਵਿੱਚ ਆ ਗਿਆ। ਠੀਕ ਹੈ, ਹੁਣ ਮੈਂ ਵੈਸੇ ਤੁਹਾਨੂੰ ਇੱਕ ਉਦਾਹਰਨ ਦਿੰਨਾ, ਜਿਹੜੇ ਬੰਦੇ ਨੂੰ ਮਰਨ ਤੋਂ ਬਾਅਦ ਵੀ ਦੁਨੀਆ ਯਾਦ ਕਰੇ, ਉਹ ਬੰਦਾ ਕਦੇ ਵਾਸਤੇ ਵੀ ਮਰਿਆ ਨਹੀਂ, ਉਹ ਸਦਾ ਅਮਰ ਹੁੰਦਾ ਹੈ, ਸਦਾ ਜਿਉਂਦਾ ਹੈ, ਹਨਾ। ਜਿਹੜਾ ਬੰਦਾ ਘਟੀਆ ਕੰਮ ਕਰਕੇ ਦੁਨੀਆ ਤੋਂ ਤੁਰ ਜਾਵੇ, ਠੀਕ ਹੈ, ਉਹ ਭਾਵੇਂ ਜਿੰਨੇ ਜਿੰਨੇ ਸਾਲ ਮਰਜ਼ੀ ਲੰਮੇ ਜੀ ਕੇ ਗਿਆ ਹੋਵੇ, ਉਹਨੂੰ ਦੁਨੀਆ ਯਾਦ ਕਰੂਗੀ ਤਾਂ ਘਟੀਆ ਨਿਗਾਹ ਨਾਲ ਯਾਦ ਕਰੂਗੀ, ਠੀਕ ਹੈ। ਆਪਾਂ ਇਤਿਹਾਸ ਪੜ੍ਹਿਆ ਸੀ ਪਿੱਛੇ ਜੇ, ਤੁਹਾਨੂੰ ਸਾਰਿਆਂ ਨੂੰ ਯਾਦ ਹੋਣਾ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ, ਹਨਾ। ਉਹਦੇ ਵਿੱਚ ਆਪਾਂ ਇੱਕ ਇਨਸਾਨ ਬਾਰੇ ਪੜ੍ਹਿਆ ਸੀ ਵੀ ਜਿੰਨੇ ਮਤਲਬ ਕਿ ਸਾਹਿਬਜ਼ਾਦਿਆਂ ਨੂੰ ਫੜਾਇਆ ਸੀ, ਠੀਕ ਹੈ। ਕੌਣ ਸੀ ਭਲਾ ਉਹ? ਗੰਗੂ, ਹਨਾ, ਗੰਗੂ ਬ੍ਰਾਹਮਣ। ਜਦੋਂ ਆਪਾਂ ਇਤਿਹਾਸ ਨੂੰ ਯਾਦ ਕਰਦੇ ਹਾਂ, ਬਾਬਾ ਮੋਤੀ ਰਾਮ ਮਹਿਰਾ ਜੀ ਨੇ ਇੱਕ ਸੇਵਾ ਕੀਤੀ ਸੀ। ਕਿਹੜੀ ਸੇਵਾ ਕੀਤੀ ਸੀ? ਤੇ ਆਪਾਂ ਹਮੇਸ਼ਾ ਕੀ ਕਵਾਂਗੇ ਵੀ ਮੋਤੀ ਰਾਮ ਮਹਿਰਾ ਜੀ ਚੰਗੇ ਸੀ ਕਿ ਗੰਗੂ ਚੰਗਾ ਸੀ?
ਮੋਤੀ ਰਾਮ ਮਹਿਰਾ।
ਤੇ ਆਪਾਂ ਦਗੇਬਾਜ਼, ਧੋਖੇਬਾਜ਼ ਕਿਹਨੂੰ ਕਵਾਂਗੇ?
ਗੰਗੂ ਨੂੰ।
ਗੰਗੂ ਬ੍ਰਾਹਮਣ ਨੂੰ, ਹਨਾ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਬਾਅਦ ਬਾਬਾ ਮੋਤੀ ਰਾਮ ਮਹਿਰਾ ਜੀ ਵੀ ਚੜ੍ਹਾਈ ਕਰ ਗਏ, ਠੀਕ ਹੈ, ਤੇ ਉਸੇ ਸਾਕੇ ਦੇ ਨੇੜੇ ਤੇੜੇ ਗੰਗੂ ਵੀ ਮਾਰਿਆ ਗਿਆ। ਪਰ ਜਦੋਂ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਯਾਦ ਕਰਾਂਗੇ, ਉਦੋਂ ਆਪਾਂ ਸ਼ਾਬਾਸ਼ ਦੇਵਾਂਗੇ। ਜਦੋਂ ਆਪਾਂ ਗੰਗੂ ਨੂੰ ਯਾਦ ਕਰਾਂਗੇ, ਉਦੋਂ ਆਪਾਂ ਲਾਹਨਤਾਂ ਪਾਵਾਂਗੇ ਵੀ ਤੇਰੇ ਵਰਗੇ ਦੁਨੀਆ ਤੇ ਆਏ ਕਿਉਂ, ਤੂੰ ਇੰਨਾ ਪਾਪ ਕੀਤਾ, ਹਨਾ। ਇਦਾਂ ਹੀ ਹੈ ਨਾ। ਇਸ ਕਰਕੇ ਚੰਗੀ ਜ਼ਿੰਦਗੀ ਕੋਈ ਜੀ ਕੇ ਜਾਵੇ, ਭਾਵੇਂ ਥੋੜੇ ਸਾਲ ਜੀ ਕੇ ਜਾਵੇ, ਤਾਂ ਉਹਨੂੰ ਦੁਨੀਆ ਯਾਦ ਕਰਦੀ ਆ। ਤੇ ਜਿਹੜਾ ਬੁਰਾ ਮਤਲਬ ਕੰਮ ਕਰਕੇ ਜਾਂਦਾ ਹੈ, ਠੀਕ ਹੈ, ਉਹ ਭਾਵੇਂ 100 ਸਾਲ ਰਹਿੰਦਾ ਹੈ। ਇੱਕ ਨਾ ਗੁਰਬਾਣੀ ਦੇ ਵਿੱਚ ਉਦਾਹਰਣ ਹੈ ਸੱਪ ਦੀ। ਉਹ ਕਹਿੰਦੇ ਵੀ ਸੱਪ ਦੀ ਉਮਰ ਜਿੰਨੀ ਮਰਜ਼ੀ ਲੰਮੀ ਹੋਵੇ, ਸੱਪ ਨੇ ਸਾਰੀ ਜ਼ਿੰਦਗੀ ਕੀ ਕੀਤਾ ਭਲਾ? ਸਾਰੀ ਜ਼ਿੰਦਗੀ ਕੀ ਕੀ ਕੀਤਾ ਭਲਾ? ਸੱਪ ਨੇ ਕੀ ਕੀ ਕੀਤਾ ਸਾਰੀ ਜ਼ਿੰਦਗੀ? ਹੈ, ਡੰਗ ਹੀ ਮਾਰੇ ਹੈ ਨਾ, ਡੰਗ ਹੀ ਮਾਰੇ ਹੈ, ਠੀਕ ਹੈ। ਇਸ ਕਰਕੇ ਗੁਰਬਾਣੀ ਦੇ ਵਿੱਚ ਸਮਝਾਇਆ ਹੈ ਵੀ ਉਮਰ ਇਨਸਾਨ ਮੰਗਦਾ ਵੀ ਮੇਰੀ ਲੰਮੀ ਉਮਰ ਹੋਵੇ, ਉਮਰ ਉਸ ਦਾ ਕੋਈ ਲਾਭ ਨਹੀਂ ਜਿਹੜੀ ਉਮਰ ਦੇ ਵਿੱਚ ਤੂੰ ਕਿਸੇ ਦਾ ਹੱਕ ਖਾਧਾ ਹੈ, ਕਿਸੇ ਨੂੰ ਮਾਰਿਆ ਹੈ, ਕਿਸੇ ਨੂੰ ਧੋਖੇ ਦਿੱਤੇ ਨੇ, ਠੀਕ ਹੈ। ਤੇ ਉੱਥੇ ਉਸ ਸ਼ਬਦ ਦੇ ਵਿੱਚ ਸਮਝਾਇਆ ਹੋਇਆ ਹੈ ਵੀ ਮਤਲਬ ਕਿ ਸੱਪ ਜਿੰਨੀ ਮਰਜ਼ੀ ਲੰਮੀ ਉਮਰ ਬਤੀਤ ਕਰ ਲਵੇ, ਪਰ ਸੱਪ ਦੇ ਅੰਦਰ ਹਮੇਸ਼ਾ ਜ਼ਹਿਰ ਹੀ ਰਹਿੰਦਾ ਹੈ। ਸੱਪ ਦੇ ਅੰਦਰ ਹਮੇਸ਼ਾ ਕੀ ਰਹਿੰਦਾ ਹੈ? ਤੇ ਉਹ ਆਪਣੀ ਜ਼ਹਿਰ ਵਿਖਾਉਣ ਮਾਰਾ ਹਰ ਵੇਲੇ ਡੰਗ ਹੀ ਮਾਰਦਾ ਰਹਿੰਦਾ। ਇਸ ਕਰਕੇ ਉਸ ਉਮਰ ਦਾ ਕੋਈ ਵੀ ਫਾਇਦਾ ਨਹੀਂ ਜਿਹੜੀ ਤੂੰ ਜ਼ਹਿਰ ਵਿੱਚ ਗੁਜ਼ਾਰ ਕੇ ਜਾਵੇਂ। ਤੇ ਜਿਹੜਾ ਬੰਦਾ ਉਲਟ ਕੰਮ ਕਰਦਾ ਹੈ, ਉਹ ਸੱਪ ਵਾਂਗ ਹਮੇਸ਼ਾ ਆਪਣੇ ਅੰਦਰ ਜ਼ਹਿਰ ਹੀ ਭਰ ਕੇ ਰੱਖਦਾ ਹੈ, ਨਫ਼ਰਤ ਕਰਦਾ ਹੈ, ਕਿਸੇ ਨਾਲ ਬੁਰਾ ਕਰਦਾ, ਉਹਦੇ ਅੰਦਰ ਹਮੇਸ਼ਾ ਜ਼ਹਿਰ ਹੀ ਰਹਿੰਦੀ ਹੈ। ਇਸ ਕਰਕੇ ਭਾਈ ਦਿਆਲਾ ਜੀ ਨੇ ਉੱਤਰ ਦਿੱਤਾ ਵੀ ਉਹਨੂੰ ਮਰਿਆ ਨਾ ਸਮਝੋ। ਹੁਣ ਅੱਜ ਵੀ ਆਪਾਂ ਇਤਿਹਾਸ ਨੂੰ ਯਾਦ ਕਰਦੇ ਹਾਂ ਤੇ ਆਪਾਂ ਭਾਈ ਮਤੀ ਦਾਸ ਜੀ ਨੂੰ ਯਾਦ ਕਰ ਰਹੇ ਹਾਂ ਨਾ, ਵੀ ਭਾਈ ਮਤੀ ਦਾਸ ਜੀ ਨੇ ਆਹ ਕੁਛ ਕੀਤਾ। ਤੇ ਜਿਹੜੇ ਕਾਜ਼ੀਆਂ ਨੇ ਉਹਨੂੰ ਸ਼ਹੀਦ ਕੀਤਾ ਨਾ, ਜਾਂ ਜਿਹੜੇ ਕਾਜ਼ੀਆਂ ਨੇ ਫਤਵਾ ਦਿੱਤਾ ਹੈ, ਉਹਨਾਂ ਕਾਜ਼ੀਆਂ ਦੇ ਆਪਾਂ ਨੂੰ ਨਾਮ ਵੀ ਨਹੀਂ ਯਾਦ ਹੋਣੇ, ਤੇ ਭਾਈ ਮਤੀ ਦਾਸ ਜੀ ਦਾ ਨਾਮ ਆਪਾਂ ਨੂੰ ਅੱਜ ਵੀ ਯਾਦ ਹੈ। ਠੀਕ ਹੈ, ਕਹਿੰਦੇ ਉਹ ਤਾਂ ਮੌਤ ਨੂੰ ਮਖੌਲ ਕਰਕੇ ਸੋਨੇ ਪੂਰਨੇ ਪਾ ਕੇ ਹਮੇਸ਼ਾ ਲਈ ਜੀ ਪਿਆ। ਠੀਕ ਹੈ, ਉਹ ਤਾਂ ਮੌਤ ਨੂੰ ਮਖੌਲ ਕਰਦਾ, ਮਤਲਬ ਕਿ ਮੌਤ ਨੂੰ ਵੀ ਮਖੌਲ ਕਰਕੇ ਗਿਆ ਹੈ ਵੀ ਤੂੰ ਮੇਰਾ ਕੁਛ ਨਹੀਂ ਵਿਗਾੜ ਸਕਦੀ। ਠੀਕ ਹੈ, ਸੋਨੇ ਪੂਰਨੇ ਪਾਉਣ ਦਾ ਮਤਲਬ ਹੁੰਦਾ ਹੈ ਕਿ ਕੁਛ ਚੰਗਾ ਕਰਕੇ ਜਾਣਾ, ਚੰਗੀਆਂ ਗੱਲਾਂ ਤੇ ਖਰਾ ਉਤਰਿਆ, ਹਮੇਸ਼ਾ ਲਈ ਜੀ ਪਿਆ। ਹਮੇਸ਼ਾ ਲਈ ਜੀਣਾ ਭਲਾ ਕੀ ਹੁੰਦਾ ਹੈ? ਹਮੇਸ਼ਾ ਲਈ ਜੀਣ ਦਾ ਮਤਲਬ ਕੀ ਹੁੰਦਾ ਹੈ? ਹੁਣ ਆਪਾਂ ਕਹਿੰਦੇ ਭਾਈ ਮਤੀ ਦਾਸ ਜੀ ਹਮੇਸ਼ਾ ਲਈ ਜੀ ਪਏ, ਇਹਦਾ ਮਤਲਬ ਕੀ ਆ? ਹਾਂ, ਅਮਰ ਹੋ ਜਾਣਾ। ਠੀਕ ਹੈ, ਚੰਗਾ ਕੁਛ ਕਰਕੇ ਜਾਣਾ ਤੇ ਉਹਨੂੰ ਹਮੇਸ਼ਾ ਯਾਦ ਕਰਦੇ ਰਹਿਣਾ। ਉਹ ਸਾਡੇ ਵਾਸਤੇ ਹਮੇਸ਼ਾ ਹੀ ਜਿਉਂਦੇ ਆ। ਉਹਨਾਂ ਦੇ ਜੀਵਨ ਤੋਂ ਅਸੀਂ ਸਿੱਖਿਆ ਲੈ ਰਹੇ ਹਾਂ ਤੇ ਇਹਦਾ ਮਤਲਬ ਕਿ ਉਹ ਹਮੇਸ਼ਾ ਹੀ ਜਿਉਂਦੇ ਆ, ਉਹ ਸਾਡੇ ਤੋਂ ਦੂਰ ਨਹੀਂ ਗਏ, ਉਹ ਹਮੇਸ਼ਾ ਕੋਲ ਹੀ ਹੈ, ਕਿਉਂਕਿ ਉਹਨਾਂ ਨੇ ਕੁਛ ਚੰਗਾ ਕੀਤਾ। ਠੀਕ ਹੈ, ਇਸ ਕਰਕੇ ਖੁਦਾ ਦੇ ਕਦਮਾਂ ਵਿੱਚ ਜਾ ਬਿਰਾਜਿਆ ਹੈ ਤੇ ਖੁਦਾ ਦੇ ਦਰ ਤੇ ਕਬੂਲ ਹੋ ਗਿਆ। ਉਹ ਨਾ ਰੱਬ ਦੇ ਕਦਮਾਂ ਵਿੱਚ ਪਹੁੰਚ ਗਿਆ ਤੇ ਰੱਬ ਦੇ ਕਦਮਾਂ ਵਿੱਚ ਪਹੁੰਚ ਕੇ ਰੱਬ ਕੋਲ ਕਬੂਲ ਹੋ ਗਿਆ। ਠੀਕ ਹੈ, ਰੱਬ ਨੇ ਉਹਨੂੰ ਆਪਣੇ ਗਲ ਨਾਲ ਲਾ ਲਿਆ ਵੀ ਤੂੰ ਤੇ ਮੇਰਾ ਚੰਗਾ ਸੇਵਕ ਬਣਿਆ, ਤੂੰ ਮੇਰਾ ਸਾਥ ਨਹੀਂ ਛੱਡਿਆ, ਤੇਰੇ ਤੇ ਦੁੱਖ ਵੀ ਆਏ ਪਰ ਤੂੰ ਸੀ ਨਹੀਂ ਕੀਤੀ, ਤੂੰ ਬਿਲਕੁਲ ਵੀ ਘਬਰਾਇਆ ਨਹੀਂ, ਤੇ ਉਹਨੂੰ ਰੱਬ ਨੇ ਆਪਣੇ ਕੋਲ ਕਬੂਲ ਕਰ ਲਿਆ। ਕਾਜੀ ਜੀ ਜਲਦੀ ਕਰੋ, ਮੈਨੂੰ ਵੀ ਵੀਰ ਮਤੀ ਦਾਸ ਪਾਸ ਪਹੁੰਚਣ ਦਾ ਚਾਅ ਉਪਜਿਆ ਹੈ। ਭਾਈ ਦਿਆਲਾ ਜੀ ਨੇ ਕਿਹਾ, ਕਾਜੀ ਜੀ ਛੇਤੀ ਕਰੋ, ਮੈਨੂੰ ਵੀ ਸਜ਼ਾ ਸੁਣਾਓ, ਮੈਨੂੰ ਵੀ ਸ਼ਹੀਦ ਕੀਤਾ ਜਾਵੇ ਤਾਂ ਕਿ ਮੈਂ ਕਿਹਦੇ ਕੋਲ ਪਹੁੰਚ ਜਾਵਾਂ? ਆਪਣੇ ਵੀਰ ਭਾਈ
ਮਤੀ ਦਾਸ ਜੀ ਕੋਲ।
ਮੇਰੇ ਅੰਦਰ ਵੀ ਚਾਅ ਉਪਜਿਆ, ਮੇਰੇ ਅੰਦਰ ਖੁਸ਼ੀ ਹੈ ਕਿ ਮੈਂ ਛੇਤੀ ਪਹੁੰਚਾਂ ਆਪਣੇ ਭਰਾ ਕੋਲ, ਮੇਰੀ ਵੀ ਅੰਤਮ ਇੱਛਾ ਹੈ। ਆਪਾਂ ਪਿੱਛੇ ਪੜ੍ਹਿਆ ਸੀ ਕਿ ਜਦੋਂ ਭਾਈ ਮਤੀ ਦਾਸ ਜੀ ਨੂੰ ਸ਼ਹੀਦ ਕੀਤਾ ਜਾਂਦਾ ਹੈ ਤਾਂ ਉਹਦੇ ਕੋਲ ਆਖਰੀ ਇੱਛਾ ਪੁੱਛੀ ਜਾਂਦੀ, ਤੇਰੀ ਆਖਰੀ ਇੱਛਾ ਕੀ ਹੈ? ਤੇ ਭਾਈ ਮਤੀ ਦਾਸ ਜੀ ਨੇ ਭਲਾ ਕੀ ਕਿਹਾ ਸੀ, ਮੇਰੀ ਆਖਰੀ ਇੱਛਾ ਕੀ ਹੈ?
ਮੇਰਾ ਮੁਖ ਮੇਰੇ ਗੁਰੂ ਵੱਲ ਹੋਵੇ।
ਹਾਂ, ਮੇਰਾ ਮੁਖ ਮੇਰੇ ਗੁਰੂ ਦੇ ਪਿੰਜਰੇ ਵੱਲ ਹੋਵੇ, ਜਿਹੜੇ ਪਾਸੇ ਮੇਰੇ ਗੁਰੂ ਜੀ ਨੇ ਉਸ ਪਾਸੇ ਮੇਰਾ ਮੁਖ ਹੋਣਾ ਚਾਹੀਦਾ ਹੈ, ਫਿਰ ਮੈਨੂੰ ਜੋ ਮਰਜ਼ੀ ਸਜ਼ਾ ਦੇ ਦਿਓ। ਤੇ ਹੁਣ ਇੱਥੇ ਵੇਖੋ ਕਿ ਮੇਰੀ ਵੀ ਅੰਤਮ ਇੱਛਾ ਹੈ। ਭਾਈ ਦਿਆਲਾ ਜੀ ਨੇ ਕੀ ਅੰਤਮ ਇੱਛਾ ਦੱਸੀ? ਮੇਰੇ ਮੁਰਸ਼ਿਦ ਸ੍ਰੀ ਗੁਰੂ ਤੇਗ ਬਹਾਦਰ ਦੇ ਸਨਮੁਖ ਸ਼ਹੀਦੀ ਪਾਉਣ ਦੀ ਹੈ। ਸਨਮੁਖ ਦਾ ਮਤਲਬ ਹੁੰਦਾ ਸਾਹਮਣੇ, ਮੁਰਸ਼ਿਦ ਦਾ ਮਤਲਬ ਹੁੰਦਾ ਗੁਰੂ। ਠੀਕ ਹੈ, ਮੇਰੀ ਇੱਛਾ ਹੈ ਕਿ ਮੇਰੇ ਗੁਰੂ ਤੇਗ ਬਹਾਦਰ ਜੀ ਦੇ ਸਾਹਮਣੇ ਮੈਂ ਸ਼ਹੀਦੀ ਪ੍ਰਾਪਤ ਕਰਾਂ। ਠੀਕ ਹੈ, ਇਹ ਸ਼ਬਦ ਕਿਹਨਾਂ ਨੇ ਕਹੀ? ਭਾਈ
ਦਿਆਲਾ ਜੀ ਨੇ।
ਕਾਜੀ ਦੇ ਫਤਵੇ ਅਨੁਸਾਰ ਜਲਾਦਾਂ ਨੇ ਦੇਗ, ਦੇਗ ਦਾ ਮਤਲਬ ਹੁੰਦਾ ਬਹੁਤ ਵੱਡਾ ਭਾਂਡਾ, ਵਿੱਚ ਪਾਣੀ ਪਾ ਕੇ ਭਾਈ ਦਿਆਲਾ ਜੀ ਨੂੰ ਬਿਠਾ ਦਿੱਤਾ, ਠੀਕ ਹੈ, ਤੇ ਹੇਠਾਂ ਅੱਗ ਬਾਲ ਦਿੱਤੀ। ਹੁਣ ਤੁਸੀਂ ਸਾਰੇ ਸੁਣ ਰਹੇ ਹੋ, ਤੁਹਾਨੂੰ ਯਾਦ ਹੋਣਾ ਚਾਹੀਦਾ ਕਿਵੇਂ ਦੇਗ ਵਿੱਚ ਉਬਾਲਿਆ। ਕਾਜੀ ਨੇ ਫਤਵਾ ਸੁਣਾਇਆ। ਫਤਵੇ ਦਾ ਮਤਲਬ ਹੁੰਦਾ ਸਜ਼ਾ ਸੁਣਾਉਣੀ। ਕਾਜੀ ਨੇ ਸਜ਼ਾ ਸੁਣਾਈ। ਜਲਾਦ, ਜਲਾਦ ਕੌਣ ਹੁੰਦੇ ਆ ਭਲਾ? ਜਿਹੜੇ ਸਜ਼ਾ ਦਿੰਦੇ ਆ, ਠੀਕ ਹੈ, ਜਿਹੜੇ ਸ਼ਹੀਦ ਕਰਨ ਪਹੁੰਚਦੇ ਆ, ਜਿਹੜੇ ਸਜ਼ਾ ਦਿੰਦੇ ਆ। ਉਹਨਾਂ ਨੇ ਇੱਕ ਦੇਗ, ਬਹੁਤ ਵੱਡਾ ਭਾਂਡਾ, ਦੇਗ ਦਾ ਮਤਲਬ ਹੁੰਦਾ ਬਹੁਤ ਵੱਡਾ ਭਾਂਡਾ, ਦੇਗਾ, ਉਹਦੇ ਵਿੱਚ ਪਾਣੀ ਪਾ ਕੇ ਭਾਈ ਦਿਆਲਾ ਜੀ ਨੂੰ ਵਿੱਚ ਬਿਠਾ ਦਿੱਤਾ ਤੇ ਹੇਠਾਂ ਅੱਗ ਬਾਲ ਦਿੱਤੀ। ਹੇਠਾਂ ਅੱਗ। ਜਿਉਂ-ਜਿਉਂ ਪਾਣੀ ਗਰਮ ਹੁੰਦਾ ਗਿਆ, ਤਿਉਂ-ਤਿਉਂ ਭਾਈ ਦਿਆਲਾ ਜੀ ਗੁਰਬਾਣੀ ਰਾਹੀਂ ਆਪਣੇ ਸਤਿਗੁਰਾਂ ਦੇ ਸਨਮੁਖ ਅਕਾਲ ਪੁਰਖ ਦੀ ਯਾਦ ਵਿੱਚ ਜੁੜਦੇ ਗਏ। ਜਿਵੇਂ ਪਾਣੀ ਮੱਚਦਾ ਸੀ, ਗਰਮ ਹੁੰਦਾ ਸੀ, ਭਾਈ ਦਿਆਲਾ ਜੀ ਤੜਫਦੇ ਨਹੀਂ ਸੀ। ਭਾਈ ਦਿਆਲਾ ਜੀ ਅੱਖਾਂ ਮੀਟ ਕੇ ਰੱਬ ਦੇ ਨਾਲ ਲੀਨ ਹੁੰਦੇ ਗਏ, ਉਹ ਰੱਬ ਦੇ ਚਰਨਾਂ ਵਿੱਚ ਜੁੜਦੇ ਗਏ। ਪਾਣੀ ਉਬਾਲੇ ਖਾਣ ਲੱਗਾ, ਪਾਣੀ ਉਬਾਲੇ ਖਾਣ ਲੱਗਾ, ਭਾਈ ਜੀ ਦੇ ਚਿਹਰੇ ਤੇ ਲਾਲੀ ਭਖਣ ਲੱਗੀ, ਉਹਨਾਂ ਦਾ ਚਿਹਰਾ ਚਮਕ ਰਿਹਾ ਸੀ, ਠੀਕ ਹੈ, ਮਤਲਬ ਚਿਹਰੇ ਤੇ ਇੰਜ ਲੱਗਦਾ ਸੀ ਕੋਈ ਡਰ ਨਹੀਂ, ਰੱਬ ਦੇ ਪਿਆਰ ਵਿੱਚ ਰੰਗੇ ਹੋਏ ਆ। ਅੱਗ ਹੋਰ ਤੇਜ਼ ਕੀਤੀ ਗਈ। ਭਾਈ ਦਿਆਲਾ ਜੀ ਅਡੋਲ ਸ਼ਾਂਤ ਚਿੱਤ ਸਿੱਖੀ ਸਿਦਕ ਵਿੱਚ ਪਰਪੱਕ ਰਹੇ। ਅੱਗ ਬੜੀ ਤੇਜ਼ ਸੀ, ਚਿਹਰਾ ਭਖਣ ਲੱਗਿਆ, ਪਾਣੀ ਉਬਾਲੇ ਮਾਰਨ ਲੱਗਿਆ, ਪਰ ਭਾਈ ਦਿਆਲਾ ਜੀ ਅਡੋਲ। ਅਡੋਲ ਦਾ ਮਤਲਬ ਕਦੇ ਵੀ ਡੋਲੇ ਸ਼ਾਂਤ ਚਿੱਤ ਕੀ ਹੁੰਦਾ?
ਨਹੀਂ।
ਸ਼ਾਂਤ ਚਿੱਤ, ਹਾਂ, ਸ਼ਾਂਤੀ ਨਾਲ, ਠੀਕ ਹੈ। ਉਹਨਾਂ ਦਾ ਚਿੱਤ ਸ਼ਾਂਤ ਸੀ ਅੰਦਰੋਂ। ਉਹਨਾਂ ਦਾ ਚਿੱਤ ਇਹ ਨਹੀਂ ਕਹਿ ਰਿਹਾ ਸੀ ਵੀ ਪਾਣੀ ਬੜਾ ਗਰਮ ਹੈ, ਮੈਨੂੰ ਬਾਹਰ ਕੱਢ ਲਓ, ਠੀਕ ਹੈ। ਸ਼ਾਂਤ ਚਿੱਤ ਹੋਣਾ ਮਤਲਬ ਡੋਲਣਾ ਨਾ, ਡਰਨਾ ਨਾ, ਬਿਲਕੁਲ ਪਿਆਰ ਨਾਲ ਜੋ ਵੀ ਸਜ਼ਾ ਮਿਲ ਰਹੀ ਉਹਨੂੰ ਕਬੂਲ ਕਰ ਲਿਆ। ਸਿੱਖੀ ਸਿਦਕ ਵਿੱਚ ਪਰਪੱਕ ਰਹੇ। ਸਿੱਖੀ ਸਿਦਕ ਦੇ ਵਿੱਚ ਪਰਪੱਕ ਰਹਿਣ ਦਾ ਮਤਲਬ ਕੀ? ਪਰਪੱਕ ਕੀ ਹੁੰਦਾ ਹੈ?
ਪੂਰੇ।
ਪੂਰੇ ਜਾਂ ਪੱਕੇ ਰਹੇ, ਠੀਕ ਹੈ, ਪੱਕੇ ਰਹੇ, ਡੋਲੇ ਨਹੀਂ। ਸਰੀਰ ਛਾਲੇ ਹੁੰਦਾ ਗਿਆ ਤੇ ਭਾਈ ਜੀ ਨੂੰ ਪੰਜਵੇਂ ਸਤਿਗੁਰੂ ਸ੍ਰੀ ਗੁਰੂ ਅਰਜਨ ਸਾਹਿਬ ਜੀ ਦੀ ਸ਼ਹੀਦੀ ਦਾ ਦ੍ਰਿਸ਼ ਸਿੱਖੀ ਸਿਦਕ ਵਿੱਚ ਹੋਰ ਦ੍ਰਿੜ ਕਰਦਾ ਗਿਆ। ਤੁਸੀਂ ਪੜ੍ਹਿਆ ਹੈ ਵੀ ਪੰਜਵੇਂ ਪਾਤਸ਼ਾਹ ਜੀ ਨੂੰ ਭਲਾ ਕਿਵੇਂ ਸ਼ਹੀਦ ਕੀਤਾ ਸੀ ਗੁਰੂ ਅਰਜਨ ਸਾਹਿਬ ਜੀ ਨੂੰ, ਪਤਾ ਕਿਸੇ ਨੂੰ ਕਿਵੇਂ ਕੀਤਾ ਸੀ? ਤੱਤੀ ਤਵੀ ਤੇ ਬਿਠਾ ਕੇ, ਹਨਾ। ਹੁਣ ਭਾਈ ਦਿਆਲਾ ਜੀ ਦਾ ਸਰੀਰ ਛਾਲੇ ਹੁੰਦਾ ਗਿਆ। ਸਰੀਰ ਛਾਲੇ ਕਿਵੇਂ ਹੋ ਗਿਆ? ਜਿਵੇਂ ਆਪਾਂ ਪਾਣੀ ਵਿੱਚ ਆਲੂ ਨੂੰ ਉਬਾਲੀਏ, ਆਲੂ ਫੁੱਲ ਜਾਂਦਾ ਹੈ, ਉਬਲ ਜਾਂਦਾ, ਹਨਾ।
ਜਾਂ ਤੁਹਾਡੇ ਕਿਸੇ ਸਰੀਰ ਦੇ ਅੰਗ ਤੇ ਪਾਣੀ ਪੈ ਜਾਵੇ, ਉੱਪਰ ਛਾਲੇ ਬਣ ਜਾਂਦੇ ਐ, ਮਾਸ ਵਿੱਚ ਪਾਣੀ ਭਰ ਜਾਂਦਾ, ਉੱਪਰ ਉੱਠ ਜਾਂਦਾ ਮਾਸ, ਠੀਕ ਹੈ। ਇਸੇ ਤਰ੍ਹਾਂ ਉਹਨਾਂ ਦਾ ਸਰੀਰ ਸਾਰਾ ਵੇਖੋ, ਕਿਉਂਕਿ ਸਾਰਾ ਉਬਲ ਰਿਹਾ ਸੀ ਪਾਣੀ ਵਿੱਚ, ਸਾਰਾ ਸਰੀਰ ਤੇ ਛਾਲੇ ਪੈ ਗਏ। ਭਾਈ ਜੀ ਨੂੰ ਪੰਜਵੇਂ ਸਤਿਗੁਰੂ, ਭਾਈ ਦਿਆਲਾ ਜੀ ਨੂੰ ਪੰਜਵੇਂ ਗੁਰੂ ਅਰਜਨ ਸਾਹਿਬ ਜੀ ਦੀ ਸ਼ਹੀਦੀ ਦਾ ਦ੍ਰਿਸ਼ ਉਹਨਾਂ ਦੇ ਅੱਖਾਂ ਸਾਹਮਣੇ ਆ ਗਿਆ ਵੀ ਕਦੇ ਮੇਰਾ ਗੁਰੂ ਵੀ ਤੱਤੀ ਤਵੀ ਤੇ ਬੈਠਾ ਸੀ, ਠੀਕ ਹੈ। ਉਹ ਸਿੱਖੀ ਸਿਦਕ ਵਿੱਚ ਹੋਰ ਦ੍ਰਿੜ ਕਰਦਾ ਗਿਆ। ਉਹਨਾਂ ਦੀ ਸ਼ਹੀਦੀ ਨੇ ਨਾ ਉਹਨਾਂ ਨੂੰ ਹੋਰ ਵੀ ਪੱਕਾ ਕਰ ਦਿੱਤਾ ਵੀ ਮੇਰੇ ਗੁਰੂ ਵੀ ਤਾਂ ਕਦੇ ਤੱਤੀ ਤਵੀ ਤੇ ਬੈਠੇ ਸੀ। ਲੁਕਾਈ ਦੇ ਵੇਖਦਿਆਂ ਵੇਖਦਿਆਂ ਭਾਈ ਜੀ ਦੀ ਆਤਮਾ ਸਰੀਰਕ ਚੋਲਾ ਤਿਆਗ ਕੇ ਪਰਮਾਤਮਾ ਵਿੱਚ ਜਾ ਸਮਾਈ। ਲੋਕ ਸਾਹਮਣੇ ਵੇਖ ਰਹੇ ਸੀ, ਵੇਖਦਿਆਂ ਵੇਖਦਿਆਂ ਭਾਈ ਦਿਆਲਾ ਜੀ ਦੀ ਆਤਮਾ ਜਿਹੜੀ ਅੰਦਰ ਦੀ ਜੋਤ ਹੈ, ਆ ਸਾਡੇ ਅੰਦਰ ਆਤਮਾ ਹੀ ਹੈ ਨਾ, ਜਿੰਨਾ ਚਿਰ ਅਸੀਂ ਜਿਉਂਦੇ ਆ ਹਨਾ, ਜਿਸ ਦਿਨ ਇਹ ਰੂਹ ਬਾਹਰ ਨਿਕਲ ਜਾਂਦੀ ਹੈ, ਬੰਦਾ ਮਿੱਟੀ ਦੀ ਢੇਰੀ ਬਣ ਜਾਂਦਾ ਹੈ। ਆਪਾਂ ਫਿਰ ਕੀ ਕਹਿੰਦੇ ਆ, ਬੰਦੇ ਨੂੰ ਕੀ ਹੋ ਗਿਆ, ਬੰਦਾ ਮਰ ਗਿਆ ਹੈ, ਠੀਕ ਹੈ, ਬੰਦਾ ਦੁਨੀਆ ਤੋਂ ਤੁਰ ਗਿਆ ਹੈ, ਕਾਲ ਚਲਾਣਾ ਕਰ ਗਿਆ ਹੈ। ਜਦੋਂ ਬੰਦੇ ਦੇ ਅੰਦਰੋਂ ਆਤਮਾ ਨਿਕਲ ਗਈ ਤੇ ਕਹਿੰਦੇ ਆਤਮਾ ਸਰੀਰਕ ਚੋਲਾ ਤਿਆਗ ਕੇ ਪਰਮਾਤਮਾ ਵਿੱਚ ਜਾ ਸਮਾਈ। ਅੰਦਰੋਂ ਆਤਮਾ ਨਿਕਲ ਗਈ, ਨਿਕਲ ਕੇ ਅਕਾਲ ਪੁਰਖ ਨਾਲ, ਰੱਬ ਨਾਲ ਜੁੜ ਗਈ। ਸਰੀਰਕ ਚੋਲਾ ਤਿਆਗ ਦਿੱਤਾ। ਆ ਜਿਹੜਾ ਸਰੀਰ ਸੀ ਭਾਈ ਦਿਆਲਾ ਜੀ ਦਾ, ਉਹਨਾਂ ਨੇ ਛੱਡ ਦਿੱਤਾ, ਸਰੀਰ ਵਿੱਚੋਂ ਰੂਹ ਉਹਨਾਂ ਦੀ ਨਿਕਲ ਗਈ। ਕੁਝ ਲੋਕਾਂ ਅੱਥਰੂ ਕੇਰੇ, ਅੱਥਰੂ ਕੇਰਨੇ ਮਤਲਬ ਹਾਂ ਅੱਖਾਂ ਚੋਂ ਪਾਣੀ ਆਇਆ, ਠੀਕ ਹੈ, ਹੰਝੂ ਆਏ, ਰੋਏ। ਕੁਝ ਨੇ ਹੌਕੇ ਭਰੇ, ਕਈ ਹੌਕੇ ਭਰ ਭਰ ਕੇ ਰੋਂਦੇ ਐ, ਠੀਕ ਹੈ। ਤੇ ਜ਼ਾਲਮ ਹਕੂਮਤ ਦੇ ਖਾਤਮੇ ਲਈ ਮਨ ਹੀ ਮਨ ਵਿੱਚ ਪਰਮਾਤਮਾ ਅੱਗੇ ਅਰਜ਼ੋਈ ਕਰਦੇ ਘਰਾਂ ਨੂੰ ਚਲੇ ਗਏ। ਕਈ ਰੋਂਦੇ ਹੋਏ ਹਕੂਮਤ ਦੇ ਖਾਤਮੇ ਲਈ, ਜਿਨ੍ਹਾਂ ਨੇ ਜ਼ੁਲਮ ਕੀਤਾ, ਜਿਨ੍ਹਾਂ ਨੇ ਸਜ਼ਾਵਾਂ ਦਿੱਤੀਆਂ, ਕਿਹਾ ਕਿ ਇਹ ਖਤਮ ਹੋ ਜਾਣ, ਇਹ ਨਾਸ਼ ਹੋ ਜਾਏ, ਇਹਨਾਂ ਦਾ ਕੱਖ ਨਾ ਰਵੇ। ਕਈ ਲੋਕ ਆਪਣੇ ਮਨ ਵਿੱਚ ਰੱਬ ਅੱਗੇ ਏਦਾਂ ਅਰਦਾਸ ਕਰਦੇ ਕਰਦੇ ਚਲੇ ਗਏ, ਘਰਾਂ ਨੂੰ ਚਲੇ ਗਏ ਦੇਖਦੇ ਦੇਖਦੇ। ਜ਼ੁਲਮ ਦੀ ਹਨੇਰੀ ਨੂੰ ਠੱਲ ਪਾਉਣ ਲਈ ਭਾਈ ਦਿਆਲਾ ਜੀ ਸ਼ਹੀਦੀ ਦੇ ਗਏ, ਪਰ ਆਪਣੇ ਧਾਰਮਿਕ ਨਿਸ਼ਚੇ ਵਿੱਚ ਕੋਈ ਤਰੇੜ ਨਾ ਪੈਣ ਦਿੱਤੀ। ਜ਼ੁਲਮ ਦੀ ਹਨੇਰੀ ਚੱਲ ਰਹੀ ਸੀ, ਲੋਕਾਂ ਨੂੰ ਧੱਕੇ ਨਾਲ ਮੁਸਲਮਾਨ ਬਣਾਇਆ ਜਾਂਦਾ ਸੀ, ਹਨਾ। ਉਸ ਹਨੇਰੀ ਨੂੰ ਠੱਲ ਪਾਉਣ ਵਾਸਤੇ, ਰੋਕਣ ਵਾਸਤੇ ਭਾਈ ਦਿਆਲਾ ਜੀ ਵੀ ਸ਼ਹੀਦ ਹੋ ਗਏ, ਪਰ ਆਪਣੇ ਧਾਰਮਿਕ ਨਿਸ਼ਚੇ ਵਿੱਚ ਕੋਈ ਤਰੇੜ ਨਾ ਪੈਣ ਦਿੱਤੀ। ਰੱਬ ਦੇ ਨਾਲ ਪਿਆਰ ਦੇ ਵਿੱਚ ਕੋਈ ਵੀ ਤਰੇੜ ਨਹੀਂ ਆਉਣ ਦਿੱਤੀ, ਟੁੱਟਣ ਨਹੀਂ ਦਿੱਤਾ, ਪੂਰਾ ਮਤਲਬ ਨਿਭਾ ਕੇ ਗਏ, ਠੀਕ ਹੈ। ਉਹਨਾਂ ਨੇ ਆਪਣਾ ਰੱਬ ਦੇ ਨਾਲੋਂ ਪਿਆਰ ਟੁੱਟਣ ਨਹੀਂ ਦਿੱਤਾ, ਮਰਦੇ ਦਮ ਤੱਕ ਰੱਬ ਨਾਲ ਪਿਆਰ ਆਪਣਾ ਪੂਰਾ ਰੱਖਿਆ ਹੈ, ਪਿਆਰ ਵਿੱਚ ਕੋਈ ਵੀ ਕਮੀ ਨਹੀਂ ਆਈ। ਸਤਿਗੁਰਾਂ ਦੇ ਸਨਮੁਖ ਸ਼ਹੀਦ ਹੁੰਦੇ ਹੋਏ ਭਾਈ ਜੀ ਨੌਵੇਂ ਪਾਤਸ਼ਾਹ ਦੀਆਂ ਬਖਸ਼ਿਸ਼ਾਂ ਦੇ ਪਾਤਰ ਬਣੇ। ਆਪਣੇ ਗੁਰੂ ਦੇ ਸਾਹਮਣੇ ਸ਼ਹੀਦ ਹੁੰਦੇ ਹੋਏ ਆਪਣੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਖਸ਼ਿਸ਼, ਉਹਨਾਂ ਦੀ ਖੁਸ਼ੀਆਂ ਲੈਣ ਦੇ ਪਾਤਰ ਬਣੇ। ਮਤਲਬ ਉਹਨਾਂ ਨੂੰ ਇਹ ਖੁਸ਼ੀ ਹੋਈ ਕਿ ਮੈਂ ਆਪਣੇ ਗੁਰੂ ਦੇ ਸਾਹਮਣੇ ਸ਼ਹੀਦ ਹੋਇਆ, ਹਨਾ, ਮੈਂ ਆਪਣੇ ਗੁਰੂ ਤੋਂ ਪਾਸੇ ਨਹੀਂ ਹੋਇਆ ਤੇ ਮੇਰੇ ਗੁਰੂ ਨੇ ਵੇਖਿਆ ਕਿ ਗੁਰੂ ਦਾ ਸਿੱਖ ਕਦੇ ਵੀ ਡੋਲਿਆ ਨਹੀਂ, ਡਰਿਆ ਨਹੀਂ। ਗੁਰੂ ਦੇ ਸਾਹਮਣੇ ਸ਼ਹੀਦ ਹੁੰਦਿਆਂ ਵੇਖ ਕੇ ਮਨ ਵਿੱਚ ਹੋਰ ਖੁਸ਼ੀ ਹੋਈ ਵੀ ਅੱਜ ਮੈਂ ਆਪਣੇ ਗੁਰੂ ਦੇ ਪਿਆਰ ਦਾ ਪਾਤਰ ਬਣ ਗਿਆ। ਤੇ ਮਨੁੱਖਾ ਜੀਵਨ ਸਫਲਾ ਕਰ ਗਏ। ਮਨੁੱਖਾ ਜੀਵਨ ਕਿਹੜਾ ਹੁੰਦਾ ਹੈ? ਜਿਹੜਾ ਸਾਨੂੰ ਮਿਲਿਆ ਹੋਇਆ, ਠੀਕ ਹੈ। ਇਨਸਾਨ ਬਣ ਕੇ ਦੁਨੀਆ ਵਿੱਚ ਆਇਆ, ਕੋਈ ਮਰਦ ਬਣ ਕੇ, ਕੋਈ ਇਸਤਰੀ ਬਣ ਕੇ, ਹਨਾ, ਇਹ ਹੈ ਮਨੁੱਖਾ ਜੀਵਨ। ਤੇ ਮਨੁੱਖਾ ਜੀਵਨ ਸਫਲ ਕਰ ਗਏ, ਆਉਣ ਵਾਲੀਆਂ ਸਿੱਖ ਨਸਲਾਂ ਲਈ ਚੰਗੇ ਪੂਰਨੇ ਪਾ ਗਏ। ਇਹਦਾ ਮਤਲਬ ਇਹ ਆ, ਆਉਣ ਵਾਲੀਆਂ ਸਿੱਖ ਨਸਲਾਂ ਜਿਵੇਂ ਅਸੀਂ ਆ ਸਾਰੇ, ਸਾਡੇ ਵਾਸਤੇ ਚੰਗੇ ਪੂਰਨੇ ਪਾ ਗਏ, ਕੁਝ ਚੰਗਾ ਕਰਕੇ ਗਏ ਕਿ ਸਾਨੂੰ ਉਹਨਾਂ ਦੇ ਜੀਵਨ ਤੋਂ ਕੁਝ ਸਿੱਖਣ ਨੂੰ ਮਿਲੇ। ਭਾਈ ਸਾਹਿਬ ਜੀ ਦੀ ਸ਼ਹੀਦੀ ਅੱਜ ਵੀ ਸਿੱਖ ਨੌਜਵਾਨਾਂ ਨੂੰ ਵੰਗਾਰਦੀ ਹੈ ਕਿ ਨਾਸਤਿਕਤਾ ਦੇ ਝੁੱਲ ਰਹੇ ਝੱਖੜਾਂ ਵਿੱਚ ਸਿੱਖੀ ਦੇ ਰੰਗ ਨੂੰ ਕਦੇ ਵੀ ਫਿੱਕਾ ਨਾ ਪੈਣ ਦੇਣ। ਆ ਮੈਂ ਸਵਾਲ ਪੁੱਛਣਾ ਕਿ ਭਾਈ ਸਾਹਿਬ ਜੀ ਦੀ ਸ਼ਹੀਦੀ ਅੱਜ ਦੇ ਨੌਜਵਾਨਾਂ ਨੂੰ ਕੀ ਵੰਗਾਰ ਕੇ ਗਈ ਹੈ? ਵੰਗਾਰਨ ਦਾ ਮਤਲਬ ਹੁੰਦਾ ਹੈ ਕਿ ਅੱਜ ਦੇ ਨੌਜਵਾਨਾਂ ਨੂੰ ਕੁਝ ਕਹਿ ਗਈ ਹੈ। ਕੀ ਕਹਿ ਕੇ ਗਈ ਹੈ? ਕਿ ਨਾਸਤਿਕਤਾ ਦੇ ਝੁੱਲ ਰਹੇ ਝੱਖੜ। ਨਾਸਤਿਕਤਾ ਦਾ ਮਤਲਬ ਹੁੰਦਾ ਜਿਹੜਾ ਧਰਮ ਨੂੰ ਛੱਡ ਦਿੰਦਾ ਹੈ, ਠੀਕ ਹੈ। ਲੋਕੀ ਧਰਮ ਨੂੰ ਛੱਡ ਕੇ ਤੁਰੇ ਫਿਰਦੇ ਐ, ਇਹ ਹਨੇਰੀ ਚੱਲ ਰਹੀ ਹੈ, ਇਹਦੇ ਵਿੱਚ ਸਿੱਖੀ ਦੇ ਰੰਗ ਨੂੰ ਕਦੇ ਵੀ ਫਿੱਕਾ ਨਾ ਪੈਣ ਦੇਣਾ। ਉਹ ਕਹਿੰਦੇ ਕਿ ਲੋਕ ਧਰਮ ਨੂੰ ਛੱਡ ਕੇ ਪਾਸੇ ਜਾ ਰਹੇ ਆ, ਪਰ ਤੁਸੀਂ ਕਦੇ ਵੀ ਸਿੱਖੀ ਨੂੰ ਛੱਡਣਾ ਨਹੀਂ, ਸਿੱਖੀ ਦੇ ਰੰਗ ਨੂੰ ਕਦੇ ਵੀ ਫਿੱਕਾ ਨਹੀਂ ਪੈਣ ਦੇਣਾ, ਹਮੇਸ਼ਾ ਸਿੱਖੀ ਨਾਲ ਪਿਆਰ ਬਣਾ ਕੇ ਰੱਖਣਾ ਹੈ। ਇਹ ਕਿਹਨਾਂ ਨੂੰ ਕਹਿ ਕੇ ਗਈ ਹੈ ਭਾਈ ਦਿਆਲਾ ਜੀ ਦੀ ਸ਼ਹੀਦੀ? ਸਿੱਖ ਨੌਜਵਾਨਾਂ ਨੂੰ, ਠੀਕ ਹੈ। ਕਿ ਮਤਲਬ ਉਹ ਵੀ ਉਦੋਂ ਨੌਜਵਾਨ ਹੀ ਸੀਗੇ, ਤਾਂ ਕਰਕੇ ਉਹਨਾਂ ਦੀ ਜਿਹੜੀ ਉਹਨਾਂ ਦੀ ਸ਼ਹੀਦੀ ਨਾ, ਉਹ ਨੌਜਵਾਨਾਂ ਨੂੰ ਕੁਛ ਕਹਿ ਰਹੀ ਹੈ ਕਿ ਮੈਂ ਵੀ ਤੁਹਾਡੀ ਉਮਰ ਦੇ ਵਿੱਚ ਆਪਣੇ ਆਪ ਨੂੰ ਦੇਗ ਵਿੱਚ ਉਬਾਲਿਆ ਤੇ ਤੁਸੀਂ ਹੁਣ ਕਿਤੇ ਸਿੱਖੀ ਸਿਦਕ ਨੂੰ ਛੱਡਿਓ ਨਾ, ਤੁਸੀਂ ਕਿਤੇ ਧਰਮ ਨੂੰ ਛੱਡਿਓ ਨਾ। ਜਿਹੜੀ ਇਹ ਹਨੇਰੀ ਚੱਲ ਰਹੀ ਹੈ ਨਾ, ਲੋਕ ਧਰਮ ਨੂੰ ਛੱਡ ਰਹੇ ਆ, ਤੁਸੀਂ ਇਸ ਹਨੇਰੀ ਦੇ ਵਿੱਚ ਸਿੱਖੀ ਦੇ ਰੰਗ ਨੂੰ ਕਦੇ ਵੀ ਫਿੱਕਾ ਨਾ ਪੈਣ ਦਿਓ, ਤੁਸੀਂ ਸਿੱਖੀ ਦੇ ਰੰਗ ਵਿੱਚ ਗੂੜੇ ਰਹਿਣਾ। ਸਮਝ ਆ ਗਈ ਸਾਰਿਆਂ ਨੂੰ? ਤੇ ਸਿੱਖਿਆ ਕੀ ਮਿਲੀ? ਇਹੀ ਸਿੱਖਿਆ ਮਿਲੀ ਕਿ ਲੱਖਾਂ ਸਰੀਰਕ ਕਸ਼ਟ ਆ ਜਾਣ, ਪਰ ਆਪਣੇ ਧਰਮ ਨੂੰ ਛੱਡਣਾ ਨਹੀਂ, ਠੀਕ ਹੈ। ਤੇ ਅਗਲੀ ਗੱਲ, ਆਪਣੇ ਗੁਰੂ ਦੇ ਕਹੇ ਹੋਏ ਕੋਈ ਵੀ ਹੁਕਮ ਆ ਜਾਂ ਗੁਰੂ ਦੀ ਕਹੀ ਹੋਈ ਗੱਲ ਤੇ ਹਮੇਸ਼ਾ ਪੂਰੇ ਉਤਰਨਾ ਹੈ। ਫਿਰ ਤੁਸੀਂ ਦੁਨੀਆ ਤੋਂ ਤੁਰ ਵੀ ਜਾਓਗੇ ਤਾਂ ਵੀ ਹਮੇਸ਼ਾ ਜਿਉਂਦੇ ਰਹੋਗੇ, ਦੁਨੀਆ ਸੰਸਾਰ ਤੁਹਾਨੂੰ ਹਮੇਸ਼ਾ ਯਾਦ ਕਰਦਾ ਰਹੇਗਾ ਜੇ ਕੁਝ ਚੰਗਾ ਕਰਕੇ ਜਾਓਗੇ ਤਾਂ, ਠੀਕ ਹੈ ਜੀ।
ਹੁਣ ਕੋਈ ਮੈਨੂੰ ਬੱਚਾ, ਇਹ ਤੁਹਾਨੂੰ ਅੱਜ ਦੇ ਇਸ ਇਤਿਹਾਸ ਵਿੱਚੋਂ ਕੀ ਸਿੱਖਿਆ ਮਿਲੀ? ਇੱਕ ਗੱਲ ਹੋਰ, ਜੋ ਇੱਕ ਨੇ ਸੁਣਾ ਦਿੱਤਾ ਸੇਮ ਉਹੀ ਕੁਛ ਨਹੀਂ ਸੁਣਾਉਣਾ, ਤੁਹਾਨੂੰ ਉਹਦੇ ਤੋਂ ਕੀ ਪਤਾ ਲੱਗਾ ਉਹ ਗੱਲ ਦੱਸਣੀ ਹੈ ਤੁਸੀਂ।
ਸਵਾਲ ਜੀ।
ਹਾਂਜੀ, ਸਵਾਲ ਇਹੀ ਵੀ ਇਸ ਇਤਿਹਾਸ ਦੇ ਵਿੱਚੋਂ ਸਾਨੂੰ ਕੀ ਸਿੱਖਿਆ ਮਿਲੀ ਹੈ? ਦੀਪਿਕਾ।
ਜਦ ਤੱਕ ਅਸੀਂ ਚੰਗੇ ਕੰਮ ਕਰੂਗੇ, ਉਦੋਂ ਤੱਕ ਸਾਨੂੰ ਸਾਰੇ ਯਾਦ ਕਰੂਗੇ। ਜੇ ਅਸੀਂ ਗਲਤ ਕੰਮ ਦੇ ਰਸਤੇ 'ਤੇ ਚੱਲ ਗਏ ਤੇ ਸਾਨੂੰ ਕੋਈ ਯਾਦ ਨਹੀਂ ਕਰੂਗਾ।
ਹਾਂ, ਠੀਕ ਹੈ। ਸੰਦੀਪ ਕੌਰ।
ਸਾਨੂੰ ਇਸ ਸਾਖੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਜਿੰਨੇ ਵੀ ਲਾਲਚ ਦੇਵੇ ਕੋਈ, ਹੈ ਨਾ, ਜਿੰਨੇ ਵੀ ਕੋਈ ਲਾਲਚ ਦੇਵੇ, ਸਾਨੂੰ ਆਪਣੀ ਸਿੱਖੀ ਨਹੀਂ ਛੱਡਣੀ ਚਾਹੀਦੀ।
ਸ਼ਾਬਾਸ਼। ਹਾਂਜੀ, ਰੁਪਿੰਦਰ ਕੌਰ।
ਸਾਨੂੰ ਇਸ ਸਾਖੀ ਤੋਂ ਸਿੱਖਿਆ ਮਿਲਦੀ ਹੈ ਕਿ ਸਾਡੇ ਤੇ ਜਿੰਨੇ ਮਰਜ਼ੀ ਦੁੱਖ ਆ ਜਾਣ ਜਾਂ ਜਿੰਨੇ ਮਰਜ਼ੀ ਦੁੱਖਾਂ ਦੇ ਪਹਾੜ ਟੁੱਟ ਪੈਣ, ਪਰ ਸਾਨੂੰ ਆਪਣੀ ਸਿੱਖੀ ਨਹੀਂ ਛੱਡਣੀ ਚਾਹੀਦੀ।
ਹਾਂਜੀ, ਸ਼ਾਬਾਸ਼। ਨਵਨੀਤ ਕੌਰ।
ਸਾਨੂੰ ਗੁਰੂ ਦੀ ਸਿੱਖਿਆ ਲੈਣੀ ਚਾਹੀਦੀ ਹੈ ਤੇ ਕਦੀ ਘਬਰਾਉਣਾ ਨਹੀਂ ਚਾਹੀਦਾ।
ਠੀਕ ਹੈ ਜੀ। ਹਾਂਜੀ, ਹੋਰ ਕੋਈ ਲੜਕੀਆਂ ਵਿੱਚੋਂ? ਸ੍ਰਿਸ਼ਟੀ।
ਸਾਨੂੰ ਭਾਈ ਦਿਆਲਾ ਜੀ ਨੂੰ, ਉਹਨਾਂ ਨੂੰ ਦੇਗ ਵਿੱਚ ਉਬਾਲ ਤਾਂ ਦਿੱਤਾ ਗਿਆ, ਪਰ ਉਹਨਾਂ ਨੇ ਸਿੱਖੀ ਸਿਦਕ ਤੋਂ ਹਾਰ ਨਹੀਂ ਮੰਨੀ।
ਸ਼ਾਬਾਸ਼, ਬਹੁਤ ਸੋਹਣਾ। ਹਾਂਜੀ, ਬਹੁਤ ਸੋਹਣਾ ਜਵਾਬ।
ਬਹੁਤ ਸੋਹਣਾ ਜਵਾਬ।
ਗੁਰਨੀਤ ਕੌਰ।
ਜਿੱਦਾਂ ਆਪਾਂ ਕਿਸੇ ਬੱਚੇ ਨੂੰ ਲਾਲਚ ਦਈਏ ਧਰਮ ਛੱਡਣ ਲਈ ਤੇ ਉਹ ਮੰਨ ਵੀ ਜਾਂਦਾ ਹੈ, ਪਰ ਜਿਹੜੇ ਵੱਡੇ ਹੁੰਦੇ ਆ ਉਹ ਸਮਝਦਾਰ ਹੁੰਦੇ, ਪਰ ਉਹ ਨਹੀਂ ਛੱਡਦੇ, ਤੇ ਆਪਾਂ ਨੂੰ ਵੀ ਡੋਲਣਾ ਨਹੀਂ ਚਾਹੀਦਾ।
ਹਾਂ, ਇੱਕ ਗੱਲ ਹੋਰ, ਜਿਹੜੇ ਬੱਚੇ ਪਰਪੱਕ ਹੁੰਦੇ ਆ ਧਰਮ ਵਿੱਚ ਉਹ ਵੀ ਨਹੀਂ ਛੱਡਦੇ, ਠੀਕ ਹੈ। ਵੱਡੇ ਤਾਂ ਸਮਝਦਾਰ ਹੁੰਦੇ ਆ, ਬੱਚੇ ਵੀ ਨਹੀਂ ਛੱਡਦੇ, ਕਿਉਂਕਿ ਆਪਣੇ ਸਾਹਮਣੇ ਬੱਚਿਆਂ ਦਾ ਵੀ ਇਤਿਹਾਸ ਆਪਾਂ ਪੜ੍ਹ ਕੇ ਆਏ ਆ ਨਿੱਕੇ ਸਾਹਿਬਜ਼ਾਦਿਆਂ ਦਾ। ਹਾਂਜੀ, ਕਰਨਵੀਰ ਸਿੰਘ।
ਭਾਈ ਦਿਆਲਾ ਜੀ ਨੂੰ ਜਿਵੇਂ ਦੇਗ ਵਿੱਚ ਉਬਾਲਿਆ ਗਿਆ, ਉਹ ਨੌਜਵਾਨਾਂ ਨੂੰ ਕਹਿ ਸਕਦੇ ਹਨ, ਮੈਂ ਤਾਂ ਆਪਣੇ ਆਪ ਨੂੰ ਦੇਗ ਵਿੱਚ ਉਬਾਲ ਲਿਆ ਹੈ ਹੁਣ, ਪਰ ਤੁਸੀਂ ਆਪਣੇ ਧਰਮ ਤੋਂ ਡੋਲਣਾ ਨਹੀਂ। ਤੁਹਾਨੂੰ ਜਿੰਨੇ ਵੀ ਕਸ਼ਟ ਤੇ ਲਾਲਚ ਦਿੱਤੇ ਜਾਣ, ਪਰ ਤੁਸੀਂ ਆਪਣਾ ਧਰਮ ਨਹੀਂ ਛੱਡਣਾ।
ਸ਼ਾਬਾਸ਼, ਬਹੁਤ ਸੋਹਣਾ। ਉਹਨਾਂ ਨੇ ਇੱਕ ਨੌਜਵਾਨਾਂ ਨੂੰ ਹਲੂਣਾ ਦਿੱਤਾ ਵੀ ਤੁਸੀਂ ਆਪਣਾ ਧਰਮ ਨਹੀਂ ਛੱਡਣਾ। ਹੋਰ ਕੋਈ ਬੱਚਾ ਮੁੰਡਿਆਂ ਵਿੱਚੋਂ? ਬੈਠ ਜਾ ਬੇਟਾ। ਬਹੁਤ। ਜਸਕਰਨ ਸਿੰਘ।
ਸਾਡੀ ਜ਼ਿੰਦਗੀ ਜਿੰਨੇ ਵੀ ਕਸ਼ਟ ਆਉਣ, ਸਾਨੂੰ ਡੋਲਣਾ ਨਹੀਂ ਚਾਹੀਦਾ।
ਅੱਗੇ ਆ ਜਾਓ ਜੀ।
ਹਾਂ, ਜਿੰਨੇ ਮਰਜ਼ੀ ਕਸ਼ਟ ਆਉਣ ਸਾਨੂੰ ਡੋਲਣਾ ਨਹੀਂ ਚਾਹੀਦਾ। ਮੁੰਡਿਆਂ ਵਿੱਚੋਂ ਹੋਰ ਕੋਈ?
ਪੁਨੀਤ।
ਕੀ ਸਿੱਖਿਆ ਅੱਜ ਦੀ ਕਲਾਸ ਚੋਂ? ਹੋਰ ਕੋਈ ਮੁੰਡਿਆਂ ਵਿੱਚੋਂ? ਚੱਲ ਇੰਨਾ ਹੀ ਦੱਸ ਦੋ ਵੀ ਭਾਈ ਦਿਆਲਾ ਜੀ ਨੂੰ ਸ਼ਹੀਦ ਕਿਵੇਂ ਕੀਤਾ ਗਿਆ। ਮੁੰਡਿਆਂ ਵਿੱਚੋਂ, ਮੁੰਡਿਆਂ ਵਿੱਚੋਂ ਹੱਥ ਖੜੇ ਕਰੋ ਜਿਹਨੂੰ ਜਿਹਨੂੰ ਪਤਾ ਹੈ। ਮੁੰਡਿਆਂ ਜਿਨ੍ਹਾਂ ਨੇ ਜਵਾਬ ਦਿੱਤਾ ਉਹ ਨਹੀਂ ਦੱਸਣਗੇ ਹੁਣ।
ਭਾਈ ਦਿਆਲਾ ਜੀ। ਕਲਾਸ ਤੁਸੀਂ ਸਾਰਿਆਂ ਨੇ ਲਾਈ ਹੈ, ਸਾਰਾ ਜਿੰਨਾ ਜਿੰਨਾ
ਜਿੰਨਾ ਕੁਝ ਪਤਾ ਲੱਗਾ। ਹਾਂਜੀ ਪੁਨੀਤ। ਦੇਗ ਵਿੱਚ ਉਬਾਲ ਕੇ, ਸ਼ਾਬਾਸ਼। ਹੁਣ ਮੁੰਡਿਆਂ ਵਿੱਚੋਂ ਕੋਈ ਦੱਸੇ ਵੀ ਦੇਗ ਵਿੱਚ ਕਿਵੇਂ ਉਬਾਲਿਆ, ਮਤਲਬ ਦੇਗ ਚ ਉਬਾਲਣ ਦਾ ਮਤਲਬ ਕੀ ਹੈ? ਭਰਤ।
ਦੇਗ 'ਚ ਉਬਾਲਣ ਦਾ ਮਤਲਬ ਹੈ ਕਿ ਗਰਮ ਪਾਣੀ ਵਿੱਚ ਤੇ ਹਲਕਾ ਆਲੂ ਵਾਂਗ ਉਬਾਲ ਲਿਆ।
ਸ਼ਾਬਾਸ਼। ਤੇ ਹੋਰ ਚੰਗੇ ਤਰੀਕੇ ਨਾਲ ਥੋੜਾ ਜਿਹਾ ਬੈਠ ਜਾ। ਗਰਮ ਪਾਣੀ ਵਿੱਚ ਤਾਂ ਬਿਠਾ ਦਿੱਤਾ, ਹੋਰ ਕੀ ਕੀਤਾ?
ਉਹਨਾਂ ਨੇ ਗੁਰੂ ਜੀ ਨੂੰ ਤਾਂ ਹੀ ਦੇਗ ਵਿੱਚ ਉਬਾਲਿਆ ਗਿਆ ਕਿ ਇਹ ਡੋਲ ਜਾਣ, ਕਿ ਮੈਂ ਆਪਣਾ ਧਰਮ ਛੱਡਣ ਨੂੰ ਕਬੂਲ, ਪਰ ਗੁਰੂ ਜੀ ਡੋਲੇ ਨਹੀਂ, ਪਰ ਉਹ ਆਪਣੀ ਸਿੱਖੀ ਵਿੱਚ ਲੀਨ ਹੋ ਗਏ।
ਠੀਕ ਹੈ, ਹਾਂਜੀ, ਸ਼ਾਬਾਸ਼। ਤੇ ਇਹ ਦੱਸੋ ਮੈਨੂੰ, ਮੈਂ ਜੋ ਮੇਨ ਪੁੱਛ ਰਿਹਾ ਸੀ ਵੀ ਦੇਗ ਵਿੱਚ ਉਬਾਲਿਆ, ਦੇਗ ਵਿੱਚ ਉਬਾਲਣ ਵਾਲੀ ਸਟੋਰੀ ਬਿਲਕੁਲ ਸ਼ੁਰੂਆਤ ਤੋਂ, ਮਤਲਬ ਕੀ ਕੀ ਕੀਤਾ ਗਿਆ ਦੇਗ ਵਿੱਚ, ਕਿਵੇਂ ਕਿਵੇਂ ਉਬਾਲਿਆ, ਦੇਗ ਚ ਉਬਾਲਣ ਲਈ ਕੀ ਕੀ ਤਰੀਕਾ ਵਰਤਿਆ ਉਹਨਾਂ ਨੇ, ਉਹਨਾਂ ਨੇ ਕਿਹੜੇ ਕਿਹੜੇ ਚੀਜ਼ ਨੂੰ ਵਿੱਚ ਲਿਆ, ਮਤਲਬ ਉਹ ਮੈਂ ਪੁੱਛਣਾ ਚਾਹਣਾ ਤੁਹਾਡੇ ਤੋਂ। ਪ੍ਰਿਆਂਸ਼ੂ।
ਜਿੱਦਾਂ ਕਿ ਕਾਜ਼ੀ ਨੇ ਫਤਵਾ ਦਿੱਤਾ ਸੀ ਕਿ ਦੇਗ ਲਿਆਓ ਤੇ ਉਹਦੇ ਵਿੱਚ ਪਾਣੀ ਪਾ ਕੇ ਭਾਈ ਦਿਆਲੇ ਜੀ ਨੂੰ ਉਬਾਲੋ। ਉੱਦਾਂ ਹੀ ਕੀਤਾ ਗਿਆ, ਦੇਗ ਲਿਆਇਆ ਗਿਆ, ਉਹਦੇ ਵਿੱਚ ਭਾਈ ਦਿਆਲਾ ਜੀ ਨੂੰ ਬਿਠਾਇਆ ਤੇ ਪਾਣੀ ਡਾਲਿਆ, ਪਾਣੀ ਭਰਿਆ ਗਿਆ, ਅੱਗ ਲਾ ਕੇ ਫਿਰ ਹੌਲੀ ਹੌਲੀ ਅੱਗ ਜੇ ਵਧਣ ਲੱਗੀ ਤਾਂ ਫਿਰ ਉਹਨਾਂ ਦੇ ਸਰੀਰ ਤੇ ਛਾਲੇ ਵੀ ਪਾਉਣ।
ਸ਼ਾਬਾਸ਼। ਮੈਂ ਆਹੀ ਚੀਜ਼ ਪੁੱਛਣਾ ਚਾਹੁੰਦਾ ਸੀ ਕਿ ਮਤਲਬ ਦੇਗ ਵਿੱਚ ਉਬਾਲਣ ਦਾ ਮਤਲਬ ਕੀ ਹੈ? ਕਿ ਕੋਈ ਸਮਝੂਗਾ ਦੇਗ ਤਾਂ ਖਾਣ ਵਾਲੀ ਹੁੰਦੀ ਹੈ, ਠੀਕ ਹੈ, ਪਰ ਆਪਾਂ ਨੂੰ ਮਤਲਬ ਕਿ ਦੇਗ ਖੁੱਲਾ ਭਾਂਡਾ ਲਿਆ, ਉਹਦੇ ਵਿੱਚ ਪਾਣੀ ਪਾਇਆ ਤੇ ਉਹਨਾਂ ਦੀ ਸ਼ਹੀਦੀ ਨੇ ਸਾਨੂੰ ਇਹੀ ਸਿਖਾਇਆ, ਜਿੰਨੇ ਮਰਜ਼ੀ ਸਰੀਰਕ ਕਸ਼ਟ ਆ ਜਾਣ, ਅਸੀਂ ਆਪਣੇ ਧਰਮ ਨੂੰ ਨਹੀਂ ਛੱਡਣਾ। ਵੈਸੇ ਤਾਂ ਸਾਰਿਆਂ ਨੇ ਲਗਭਗ ਦੱਸ ਹੀ ਦਿੱਤਾ ਹੈ, ਪਰ ਕੋਈ ਐਸਾ ਬੱਚਾ ਹੋਵੇ ਜਿਹੜਾ ਬਾਅਦ ਵਿੱਚ ਕਵੇ ਮੈਂ ਦੱਸਣਾ ਸੀ ਜਾਂ ਮੈਂ ਕੋਈ ਸਵਾਲ ਦਾ ਜਵਾਬ ਦੇਣਾ ਸੀ, ਕੁਛ ਵੀ ਦੱਸਣਾ ਹੋਵੇ, ਕਿਸੇ ਬੱਚੇ ਨੇ ਸਵਾਲ ਦਾ ਜਵਾਬ ਦੇਣਾ ਹੋਵੇ ਜਾਂ ਆਪਣੇ ਵੱਲੋਂ ਭਾਈ ਦਿਆਲਾ ਜੀ ਬਾਰੇ ਕੁਝ ਦੱਸਣਾ ਹੋਵੇ ਜੋ ਸੁਣਿਆ ਪੜ੍ਹਿਆ। ਇੱਕ ਗੱਲ ਤੁਸੀਂ ਭੁੱਲ ਗਏ ਜਿਹੜਾ ਕਿਸੇ ਨੇ ਵੀ ਜਵਾਬ ਨਹੀਂ ਦਿੱਤਾ, ਉਹ ਮੈਂ ਵੈਸੇ ਪੁੱਛਦਾ ਆ ਕਿ ਭਾਈ ਦਿਆਲਾ ਜੀ ਨੇ ਆਪਣੀ, ਜਦੋਂ ਮੈਂ ਹੁਣ ਸਵਾਲ ਬੋਲੂ ਤੁਹਾਨੂੰ ਸਾਰਿਆਂ ਨੂੰ ਚੇਤਾ ਆ ਜਾਣਾ, ਭਾਈ ਦਿਆਲਾ ਜੀ ਨੇ ਆਪਣੀ ਜਿਹੜੀ ਅੰਤ ਦੀ ਇੱਛਾ ਸੀ ਕੀ ਪ੍ਰਗਟਾਈ ਸੀ ਕਿ ਮੇਰੀ, ਜਵਾਬ ਨਹੀਂ ਦੇਣਾ, ਸਵਾਲ ਪੁੱਛ ਰਿਹਾ ਮੈਂ। ਜਿਨ੍ਹਾਂ ਨੇ ਨਹੀਂ ਜਵਾਬ ਦਿੱਤਾ ਉਹਨਾਂ ਚੋਂ ਕੋਈ ਹੱਥ ਖੜੇ ਕਰੇ, ਛੋਟਿਆਂ ਵੱਡਿਆਂ ਚੋਂ। ਹਾਂ, ਸ਼ਿਵ ਦੇਵੀ। ਮਤਲਬ ਮੈਂ ਸਵਾਲ ਫਿਰ ਬੋਲਦਾ, ਭਾਈ ਦਿਆਲਾ ਜੀ ਨੂੰ ਜਦੋਂ ਕਾਜ਼ੀਆਂ ਨੇ ਪੁੱਛਿਆ ਤੁਹਾਡੀ ਅੰਤਮ ਇੱਛਾ ਦੱਸੋ, ਤਾਂ ਉਹਨਾਂ ਨੇ ਆਪਣੀ ਅੰਤਮ ਇੱਛਾ ਕੀ ਦੱਸੀ?
ਭਾਈ ਦਿਆਲਾ ਜੀ ਦੀ ਅੰਤਿਮ ਇੱਛਾ ਇਹ ਸੀ ਕਿ ਉਹ ਜਦੋਂ ਸ਼ਹੀਦ ਹੋਣ, ਉਹਨਾਂ ਦਾ ਮੁਖ ਉਹਨਾਂ ਦੇ ਗੁਰੂ ਵੱਲ ਹੋਵੇ।
ਸ਼ਾਬਾਸ਼, ਬਹੁਤ ਸੋਹਣਾ। ਗੋਨਦੀਪ ਕੌਰ, ਤੂੰ ਵੀ ਦੱਸ ਦੇ।
ਕਿ ਉਹਨਾਂ ਦਾ ਜਿਹੜਾ ਮੂੰਹ ਹੈ ਉਹ ਉਹਨਾਂ ਦੇ ਗੁਰੂ ਵੱਲ ਹੋਵੇ।
ਤੇ ਇਸ ਤੋਂ ਪਹਿਲਾਂ, ਬੈਠ ਜਾ, ਇਸ ਤੋਂ ਪਹਿਲਾਂ ਕੌਣ ਸ਼ਹੀਦ ਹੋਏ ਸੀ ਤੇ ਉਹਨਾਂ ਦੀ ਅੰਤਮ ਇੱਛਾ ਕੀ ਸੀ? ਕੋਈ ਨਵਾਂ ਬੱਚਾ, ਇਸ ਤੋਂ ਪਹਿਲਾਂ ਸ਼ਹੀਦ ਕਿਹੜਾ ਸੀ ਤੇ ਉਹਨਾਂ ਦੀ ਸ੍ਰਿਸ਼ਟੀ ਦੱਸ ਦੇ।
ਉਹਨਾਂ ਦੀ ਅੰਤਿਮ ਇੱਛਾ ਸੀਗੀ, ਉਹਨਾਂ ਦਾ ਮੁੱਖ ਉਹਨਾਂ ਦੇ ਗੁਰੂ।
ਗੁਰੂ ਵੱਲ ਤਾਂ ਹਾਂ, ਇਹ ਠੀਕ ਹੈ। ਕੌਣ ਸੀ ਪਹਿਲੇ ਸ਼ਹੀਦ ਇਹਨਾਂ ਤੋਂ? ਭਾਈ ਦਿਆਲ। ਸ਼ਾਬਾਸ਼, ਭਾਈ ਮਤੀ ਦਾਸ ਜੀ। ਕੋਸ਼ਿਸ਼ ਕਰਿਆ ਕਰੋ, ਜਿਹੜੇ ਮੁੰਡੇ ਨਹੀਂ ਜਵਾਬ ਦਿੰਦੇ ਉਹ ਵੀ ਦਿਆ ਕਰੋ, ਕਿਉਂਕਿ ਇਤਿਹਾਸ ਦੇ ਵਿੱਚੋਂ ਕੁਝ ਵੀ ਸਮਝ ਆਈ, ਕੁਝ ਵੀ ਦੱਸੋ। ਲਾਸਟ ਸਵਾਲ ਸਤਬੀਰ ਸਿੰਘ, ਭਾਈ ਦਿਆਲਾ ਜੀ ਦੇ ਜੀਵਨ ਤੋਂ ਕੀ ਸਿੱਖਿਆ ਮਿਲਦੀ ਹੈ?
ਜੀ ਆਪਾਂ ਨੂੰ ਸਿੱਖਿਆ ਮਿਲਦੀ ਸਰ ਜੀ, ਆਪਾਂ ਨੂੰ ਇਹ ਸਰ ਜੀ ਜ਼ੁਲਮ ਤੋਂ ਡਰਨਾ ਨਹੀਂ ਚਾਹੀਦਾ ਹੈਗਾ।
ਹੋਰ?
ਸਰ ਜੀ ਆਪਣੇ ਗੁਰੂ ਨੂੰ, ਸਰ ਜੀ ਆਪਾਂ ਨੂੰ ਜੇ ਆਪਾਂ ਧਰਮ ਦੇ ਪੱਕੇ ਹੋਵਾਂਗੇ ਸਰ ਜੀ, ਆਪਾਂ ਨੂੰ ਸਰ ਜੀ ਕੋਈ ਵੀ ਮੌਤ ਦਾ ਡਰਾਵਾ ਸਰ ਜੀ ਤੇ ਆਪਾਂ ਨਹੀਂ ਆ ਸਕਦੇ।
ਹਾਂ, ਕੋਈ ਵੀ ਲਾਲਚ ਹੈ। ਕਰਨਵੀਰ ਸਿੰਘ।
ਆਪਾਂ ਨੂੰ ਭਾਈ ਦਿਆਲਾ ਜੀ ਦੇ ਇਤਿਹਾਸ ਤੋਂ ਪਤਾ ਲੱਗਦਾ ਹੈ ਕਿ ਭਾਈ ਦਿਆਲਾ ਜੀ ਨੇ ਆਪਣੇ ਆਪ ਨੂੰ ਸ਼ਹੀਦ ਕਰਵਾ ਲਿਆ ਆਪਣੇ ਧਰਮ ਵਾਸਤੇ, ਪਰ ਆਪਾਂ ਨੂੰ ਡੋਲਣਾ ਨਹੀਂ ਚਾਹੀਦਾ। ਭਾਵੇਂ ਆਪਾਂ ਨੂੰ ਕੋਈ ਵੀ ਲਾਲਚ ਦਿੱਤਾ ਜਾਵੇ ਕਿ ਤੁਹਾਨੂੰ ਆਮ ਸਹੂਲਤਾਂ ਮਿਲੂਗੀਆਂ, ਪਰ ਆਪਾਂ ਨੂੰ ਡੋਲਣਾ ਨਹੀਂ ਚਾਹੀਦਾ। ਆਪਣੇ ਗੁਰੂਆਂ ਨੇ ਸਾਡੇ ਲਈ ਆਪਣੀ ਕੁਰਬਾਨੀਆਂ ਦੇ ਦਿੱਤੀਆਂ।
ਸ਼ਾਬਾਸ਼, ਬਹੁਤ ਸੋਹਣਾ ਜਵਾਬ। ਹਾਂਜੀ, ਅੱਜ ਦੀ ਕਲਾਸ ਵਿੱਚ ਭਾਈ ਦਿਆਲਾ ਜੀ ਦਾ ਜੀਵਨ ਜਿਹੜਾ ਸੀ ਉਹ ਅਸੀਂ ਸਮਾਪਤ ਕੀਤਾ ਹੈ ਦੋ ਕਲਾਸਾਂ ਵਿੱਚ। ਭਾਈ ਮਤੀ ਦਾਸ ਜੀ ਵਾਂਗ ਹੀ ਭਾਈ ਦਿਆਲਾ ਜੀ ਵੀ ਮਤਲਬ ਕਿ ਆਪਣੇ ਆਪ ਨੂੰ ਕੁਰਬਾਨ ਕਰ ਗਏ ਤੇ ਉਹਨਾਂ ਦੀ ਆਖਰੀ ਇੱਛਾ ਸੀ। ਮੈਂ ਵੈਸੇ ਹੀ 1 ਮਿੰਟ 'ਚ ਹੀ ਗੱਲ ਨਿਬੇੜਦਾ। ਕਈ ਵਾਰ ਬੱਚਾ ਪੜ੍ਹਾਈ ਕਰਦਾ ਹੋਵੇ ਨਾ, ਤੇ ਜਦੋਂ ਉਹਦੇ ਇਮਤਿਹਾਨ ਹੋਣੇ ਹੋਣ ਤਾਂ ਉਹਦੇ ਮਨ 'ਚ ਪਤਾ ਕੀ ਹੁੰਦਾ ਹੈ ਕਿ ਮੇਰੇ ਸਭ ਤੋਂ ਵਧੀਆ ਨੰਬਰ ਆਉਣ ਤਾਂ ਕਿ ਮੇਰਾ ਅਧਿਆਪਕ ਜਿਸ ਨੇ ਮੈਨੂੰ ਪੜ੍ਹਾਇਆ ਉਹ ਖੁਸ਼ ਹੋਵੇ, ਹੈਨਾ? ਇਸੇ ਤਰ੍ਹਾਂ ਭਾਈ ਮਤੀ ਦਾਸ ਤੇ ਭਾਈ ਦਿਆਲਾ ਜੀ ਨੇ ਵੀ ਆਖਰੀ ਇੱਛਾ ਰੱਖੀ ਸੀ ਕਿ ਇੱਕ ਇਮਤਿਹਾਨ ਹੋਣ ਲੱਗਾ ਹੈ ਸਾਡਾ, ਕਿ ਸਾਨੂੰ ਸਰੀਰ ਨੂੰ ਦੋ ਫਾੜ ਕੀਤਾ ਜਾਣਾ ਜਾਂ ਦੇਗ 'ਚ ਉਬਾਲਿਆ ਜਾਣਾ ਹੈ। ਮਤਲਬ ਸਾਡਾ ਅਧਿਆਪਕ ਸਾਡੇ ਸਾਹਮਣੇ ਹੋਵੇ, ਸਾਡਾ ਅਧਿਆਪਕ ਇਹ ਦੇਖੇ ਕਿ ਜਿਵੇਂ ਮੈਂ ਪੜ੍ਹਾਇਆ ਸੀ ਇਹ ਉਦਾਂ ਹੀ ਪਾਸ ਹੋਏ ਹੈ, ਇਹ ਬਿਲਕੁਲ ਵੀ ਪੇਪਰ ਦੇਣ ਲੱਗੇ ਘਬਰਾਏ ਨਹੀਂ। ਫਿਰ ਸਾਨੂੰ ਖੁਸ਼ੀ ਹੋਏਗੀ ਕਿ ਜੋ ਸਾਡੇ ਅਧਿਆਪਕ ਨੇ ਪੜ੍ਹਾਇਆ ਸੀ ਉਹਦੇ ਵਿੱਚ ਸਫਲ ਹੋ ਗਏ, ਸਾਡਾ ਅਧਿਆਪਕ ਵੀ ਖੁਸ਼ ਹੋਏਗਾ। ਇਹੀ ਗੱਲ ਤੇ ਉਹਨਾਂ ਨੇ ਪੂਰਨੇ ਪਾਏ ਸੀ। ਹੁਣ ਸਾਰੇ ਵਿਦਿਆਰਥੀ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।